ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਮਨਿੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਹਾਂ ਤੇ ਕਰ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ? ਮਨਿੰਦਰ, ਆਈ ਲਵ you. ਉਸਨੇ ਮਨਿੰਦਰ ਦਾ ਹੱਥ ਫੜ ਕੇ ਕਿਹਾ। ਸਹਿਜ, ਤੂੰ ਕਮਲੀ ਹੈ, ਮੈਂ ਤੈਨੂੰ ਸਾਰੀ ਗੱਲ ਦੱਸੀ ਤਾਂ ਹੈ। ਆਪਣੀ ਮੇਰੀ ਤੇ ਬਹੁਤ ਜ਼ਿੰਮੇਵਾਰੀਆਂ ਨੇ। ਮੈਂ ਤੇਰੀਆਂ ਜ਼ਿੰਮੇਵਾਰੀਆਂ ਦੇ ਰਾਹ 'ਚ ਥੋੜਾ ਹੋਣਾ, ਮੈਂ ਤਾਂ ਤੇਰਾ ਸਹਾਰਾ ਬਣਨਾ ਚਾਹੁੰਦੀ ਹਾਂ, ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਸਿੱਧੀ ਵਿਆਹ ਤੇ ਆ ਗਈ? ਤੈਨੂੰ ਪਤਾ ਮੇਰੀ ਮਾਂ ਨੇ ਮੇਰਾ ਵਿਆਹ ਆਪਦੀ ਮਰਜ਼ੀ ਨਾਲ ਕਰਨਾ, ਮੇਰੀ ਮਰਜ਼ੀ ਨਾਲ ਨਹੀਂ। ਪਰ ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਬਹੁਤ ਪਿਆਰ ਕਰਦੀ ਹਾਂ ਤੈਨੂੰ। ਇੰਨਾ ਕਹਿ ਕੇ ਸਹਿਜ ਰੋਣ ਲੱਗ ਗਈ। ਸੱਚ ਦੱਸਾਂ, ਮੈਨੂੰ ਵੀ ਤੂੰ ਬਹੁਤ ਚੰਗੀ ਲੱਗਦੀ ਹੈ। ਜੇ ਇੱਕ ਦਿਨ ਨਾ ਮਿਲੇ ਚਿੱਤ ਨਹੀਂ ਲੱਗਦਾ। ਪਰ ਮੈਂ ਤੈਨੂੰ ਧੋਖੇ 'ਚ ਨਹੀਂ ਰੱਖਣਾ ਚਾਹੁੰਦਾ, ਨਾ ਹੀ ਤੇਰੇ ਨਾਲ ਕੋਈ ਵਾਅਦਾ ਕਰ ਸਕਦਾ। ਮੈਂ ਕੋਈ ਵਾਅਦਾ ਨਹੀਂ ਲੈਣਾ ਤੇਥੋਂ, ਮੈਂ ਤੈਨੂੰ ਪਿਆਰ ਕਰਦੀ ਹਾਂ ਤਾਂ ਕਰਦੀ ਰਹਾਂਗੀ। ਇੰਨਾ ਕਹਿ ਕੇ ਸਹਿਜ ਨੇ ਮਨਿੰਦਰ ਦੇ ਮੋਢੇ ਤੇ ਸਿਰ ਰੱਖ ਲਿਆ। ਮਨਿੰਦਰ ਕੁਝ ਨਾ ਬੋਲਿਆ, ਉਹ ਵੀ ਸਹਿਜ ਨੂੰ ਪਿਆਰ ਕਰਦਾ ਸੀ। ਹਾਂਜੀ, ਕਿੱਥੇ ਜਾਣਾ? ਕੰਡਕਟਰ ਨੇ ਮਨਿੰਦਰ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ। ਮਨਿੰਦਰ ਦੀ ਲੜੀ ਟੁੱਟੀ, ਉਸ ਨੂੰ ਸਮਝ ਆਈ ਵੀ ਉਹ ਬੱਸ 'ਚ ਬੈਠਾ। ਲੁਧਿਆਣੇ ਜਾਣਾ ਜੀ। ਕਿੰਨੇ ਪੈਸੇ? ਤੇਰਾਂ ਰੁਪਏ ਜੀ, ਕੰਡਕਟਰ ਨੇ ਟਿਕਟ ਹੱਥ 'ਚ ਫੜਾਉਂਦੇ ਕਿਹਾ। ਟਿਕਟ ਜੇਬ 'ਚ ਪਾ ਕੇ ਮਨਿੰਦਰ ਫਿਰ ਯਾਦਾਂ ਦੇ ਸਮੁੰਦਰ 'ਚ ਗੋਤੇ ਖਾਣ ਲੱਗਾ। ਇਸ ਵਾਰ ਵੀ ਪਿਛਲੇ ਸਾਲ ਵਾਂਗੂ ਯੂਥ ਫੈਸਟੀਵਲ ਤੇ ਜਾਣ ਤੋਂ ਪਹਿਲਾਂ ਸਾਰੇ ਕਾਲਜ ਦੇ ਸਾਹਮਣੇ ਇਹਨਾਂ ਆਈਟਮਾਂ ਦੀ ਡਰੈਸ ਰਿਹਰਸਲ ਹੋਈ। ਇਸ ਵਾਰ ਮਨਿੰਦਰ ਤੇ ਸਹਿਜ ਵਾਲੀ ਸਕਿੱਟ ਨੇ ਬੈਜਾ ਬੈਜਾ ਕਰਵਾ ਦਿੱਤੀ। ਮਨਿੰਦਰ ਤੇ ਸਹਿਜ ਨੇ ਆਪਣੇ ਆਪਣੇ ਰੋਲਾਂ ਵਿੱਚ ਜਾਨ ਪਾ ਦਿੱਤੀ। ਸਹਿਜ ਤਾਂ ਦਿਲੋਂ ਮਨਿੰਦਰ ਲਈ ਪਿਆਰ ਦੇ ਡਾਇਲਾਗ ਬੋਲ ਰਹੀ ਸੀ। ਸਹਿਜ ਦੇ ਡਾਇਲਾਗਾਂ ਤੇ ਹਾਲ ਤਾਲੀਆਂ ਨਾਲ ਗੂੰਜਣ ਲੱਗ ਜਾਂਦਾ। ਜਦੋਂ ਮਨਿੰਦਰ ਦੀ ਮੌਤ ਵਾਲਾ ਸੀਨ ਆਇਆ ਤਾਂ ਸਾਰਾ ਹਾਲ ਰੋ ਰਿਹਾ ਸੀ। ਸਕਿੱਟ ਦੇ ਖਤਮ ਹੋਣ ਤੋਂ ਪੰਜ ਮਿੰਟ ਬਾਅਦ ਤੱਕ ਤਾਲੀਆਂ ਵੱਜਦੀਆਂ ਰਹੀਆਂ। ਗਿੱਧੇ ਵਾਲੀ ਆਈਟਮ ਵੀ ਟੌਪ ਕਲਾਸ ਸੀ। ਇਸ ਵਾਰ ਵੀ ਇਹ ਦੋਨੋਂ ਆਈਟਮਾਂ ਜ਼ੋਨ 'ਚੋਂ ਫਸਟ ਆਈਆਂ ਤੇ ਯੂਨੀਵਰਸਿਟੀ ਲਈ ਚੁਣੀਆਂ ਗਈਆਂ। ਸਹਿਜ ਤੇ ਮਨਿੰਦਰ ਦਾ ਪਿਆਰ ਵੀ ਅੱਗੇ ਵੱਧਦਾ ਰਿਹਾ। ਯੂਨੀਵਰਸਿਟੀ 'ਚੋਂ ਵੀ ਇਹਨਾਂ ਆਈਟਮਾਂ ਨੂੰ ਪਹਿਲਾ ਸਥਾਨ ਮਿਲਿਆ। ਇਹ ਕਾਲਜ ਲਈ ਬਹੁਤ ਮਾਣ ਵਾਲੀ ਗੱਲ ਸੀ। ਲਗਾਤਾਰ ਦੂਸਰੇ ਸਾਲ ਕਾਲਜ ਨੇ ਯੂਨੀਵਰਸਿਟੀ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਸੀ। ਇਸ ਪ੍ਰਾਪਤੀ ਨਾਲ ਮਨਿੰਦਰ ਦੀ ਕਾਲਜ ਵਿੱਚ ਹੋਰ ਵੀ ਚੜ੍ਹਾਈ ਹੋ ਗਈ। ਪ੍ਰਧਾਨ ਹੋਣ ਦੇ ਨਾਤੇ ਉਸ ਨੇ ਉਹ ਸਾਰੇ ਕੰਮ ਕਰਵਾ ਦਿੱਤੇ ਜਿਸ ਦਾ ਜ਼ਿਕਰ ਉਸਨੇ ਪਹਿਲੀ ਵਾਰ ਬੋਲਣ ਵੇਲੇ ਕੀਤਾ ਸੀ। ਇਸ ਪਾਸੇ ਵੀ ਉਸਦੀ ਬੱਲੇ-ਬੱਲੇ ਹੋ ਗਈ ਸੀ। ਲੁਧਿਆਣਾ, ਲੁਧਿਆਣਾ ਬਈ, ਆਜੋ ਲੁਧਿਆਣੇ ਵਾਲੇ, ਸਿਰਫ ਲੁਧਿਆਣਾ, ਬਰਨਾਲਾ ਬਾਈਪਾਸ, ਲੁਧਿਆਣਾ, ਲੁਧਿਆਣਾ। ਕੰਡਕਟਰ ਦੇ ਰੌਲੇ ਨੇ ਮਨਿੰਦਰ ਦੀ ਬਿਰਤੀ ਤੋੜੀ। ਬੱਸ ਰਾਮਪੁਰਾ ਬੱਸ ਅੱਡੇ 'ਚ ਸੀ। ਬੱਸ ਨੇ ਅੱਡੇ 'ਚੋਂ ਨਿਕਲਦੇ ਹੀ ਸਪੀਡ ਫੜੀ ਤੇ ਯਾਦਾਂ ਨੇ ਮਨਿੰਦਰ ਦੇ ਦਿਮਾਗ 'ਚ ਦੌੜਨਾ ਸ਼ੁਰੂ ਕਰ ਦਿੱਤਾ।
ਇਸ ਸਾਲ ਵੀ ਮਨਿੰਦਰ ਵਧੀਆ ਨੰਬਰਾਂ ਨਾਲ ਪਾਸ ਹੋਇਆ। ਸਹਿਜ ਤੇ ਮਨਜੀਤ ਵੀ ਪਾਸ ਹੋ ਗਈਆਂ ਸਨ। ਉਹਨਾਂ ਦੋਨਾਂ 'ਚ ਕਾਲਜ 'ਚ ਆਖਰੀ ਸਾਲ ਸੀ ਤੇ ਮਨਿੰਦਰ ਦਾ ਤੀਸਰੀ ਸਾਲ ਸੀ। ਇਸ ਸਾਲ ਸਹਿਜ ਦੇ ਪਾਪਾ ਬਹੁਤ ਬਿਮਾਰ ਹੋ ਗਏ। ਕਾਫੀ ਸਮਾਂ ਹਸਪਤਾਲ ਰਹੇ, ਪਰ ਉਹ ਬਚ ਨਾ ਸਕੇ। ਮਨਿੰਦਰ ਨੇ ਪੈਸੇ ਵੱਲੋਂ ਮਦਦ ਵੀ ਕੀਤੀ, ਸਹਿਜ ਨੂੰ ਹੌਸਲਾ ਵੀ ਦਿੱਤਾ। ਸਹਿਜ ਪੜ੍ਹਾਈ ਵਿਚਾਲੇ ਛੱਡ ਛੱਡਣਾ ਚਾਹੁੰਦੀ ਸੀ, ਪਰ ਮਨਜੀਤ ਤੇ ਮਨਿੰਦਰ ਨੇ ਉਸ ਨੂੰ ਬੀਏ ਪੂਰੀ ਕਰਨ ਲਈ ਹੌਸਲਾ ਦਿੱਤਾ। ਉਹ ਬੀਏ ਕਰ ਗਈ। ਮਨਜੀਤ ਨੇ ਵੀ ਬੀਏ ਕਰ ਲਈ, ਪਰ ਮਨਿੰਦਰ ਇਸ ਸਾਲ ਫਾਈਨਲ 'ਚ ਸੀ। ਮਨਿੰਦਰ ਨੇ ਵੀ ਬੀਏ ਵਿਚਾਲੇ ਛੱਡ ਕੇ ਬਾਹਰਲੇ ਸੂਬੇ 'ਚ ਇੰਜੀਨੀਅਰਿੰਗ ਕਾਲਜ 'ਚ ਦਾਖਲਾ ਲੈ ਲਿਆ। ਉਧਰ ਮਨਜੀਤ ਐਮਏ 'ਚ ਦਾਖਲ ਹੋ ਗਈ ਸੀ। ਸਹਿਜ ਘਰੇ ਹੀ ਸੀ। ਉਸਨੇ ਇੱਕ ਪ੍ਰਾਈਵੇਟ ਸਕੂਲ 'ਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਪਰ ਕਿਉਂਕਿ ਉਸਨੇ ਬੀਐਡ ਨਹੀਂ ਕੀਤੀ ਸੀ, ਇਸ ਲਈ ਉਸਨੂੰ ਸਕੂਲ ਵਾਲੇ ਸਿਰਫ ਦੋ ਸੌ ਰੁਪਏ ਦੀ ਤਨਖਾਹ ਦਿੰਦੇ ਸੀ। ਉਧਰ ਮਨਿੰਦਰ ਇੰਜੀਨੀਅਰਿੰਗ ਕਾਲਜ ਤੋਂ ਵੀ ਪੰਦਰਾਂ ਦਿਨਾਂ ਤੋਂ ਪਿੰਡ ਆਉਂਦਾ ਤੇ ਖੇਤੀ ਦਾ ਕੰਮ ਵੇਖਦਾ। ਉਹ ਸਹਿਜ ਨੂੰ ਵੀ ਮਿਲਣ ਆਉਂਦਾ। ਸਹਿਜ ਨੇ ਉਸ ਨੂੰ ਬੀਐਡ ਵਾਲੀ ਗੱਲ ਦੱਸੀ ਤਾਂ ਬੀਐਡ ਨਾ ਹੋਣ ਕਰਕੇ ਉਸ ਨੂੰ ਬਹੁਤ ਘੱਟ ਤਨਖਾਹ ਮਿਲਦੀ। ਮਨਿੰਦਰ ਨੇ ਉਸ ਸ਼ਹਿਰ ਤੋਂ ਹੀ ਜਿੱਥੇ ਉਹ ਇੰਜੀਨੀਅਰਿੰਗ ਕਰਦਾ ਸੀ, ਸਹਿਜ ਨੂੰ ਬੀਐਡ ਕਰਵਾ ਦਿੱਤੀ, ਜੋ ਇੱਕ ਸਾਲ ਦੀ ਸੀ। ਇਸ ਸਮੇਂ ਦੌਰਾਨ ਮਨਿੰਦਰ ਨੇ ਸਹਿਜ ਦਾ ਪੂਰਾ ਖਿਆਲ ਰੱਖਿਆ ਤੇ ਉਸ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰ ਠਹਿਰਾਇਆ। ਸਹਿਜ ਨੂੰ ਉਹ ਆਪ ਕਾਲਜ ਛੱਡ ਕੇ ਛੱਡ ਕੇ ਤੇ ਲੈ ਕੇ ਆਉਂਦਾ। ਸਹਿਜ ਨੇ ਸਾਲ 'ਚ ਬੀਐਡ ਕਰ ਲਈ ਤੇ ਉਹ ਦੁਬਾਰਾ ਸਕੂਲ 'ਚ ਲੱਗ ਗਈ। ਹੁਣ ਉਸ ਨੂੰ ਅੱਠ ਸੌ ਰੁਪਏ ਤਨਖਾਹ ਮਿਲਦੀ ਸੀ। ਮਨਿੰਦਰ ਨੇ ਅਜੇ ਇੱਕ ਸਾਲ ਹੋਰ ਪੜ੍ਹਨਾ ਸੀ, ਕਿਉਂਕਿ ਉਸ ਦਾ ਕੋਰਸ ਤਿੰਨ ਸਾਲ ਦਾ ਸੀ। ਆਪਣੀਆਂ ਯਾਦਾਂ 'ਚ ਮਸਤ ਮਨਿੰਦਰ ਲੁਧਿਆਣੇ ਪਹੁੰਚ ਗਿਆ।
ਕਿਵੇਂ ਸੀ ਪਿੰਡ, ਸਭ ਠੀਕ ਸਨ? ਜਗਜੀਤ ਨੇ ਮਨਿੰਦਰ ਨੂੰ ਵੇਖਦੇ ਹੀ ਪੁੱਛਿਆ। ਮਨਿੰਦਰ ਸਭ ਤੋਂ ਪਹਿਲਾਂ ਦਫ਼ਤਰ ਆ ਗਿਆ ਸੀ। ਹਾਂ, ਸਭ ਠੀਕ ਸੀ ਯਾਰ, ਤੂੰ ਦੱਸ ਛੁੱਟੀਆਂ 'ਚ ਕੀ ਕੀਤਾ? ਮਨਿੰਦਰ ਨੇ ਜਗਜੀਤ ਨੂੰ ਪੁੱਛਿਆ। ਉਹ ਸਾਲ 'ਚ ਇੱਕ ਵਾਰੀ ਹੀ ਆਪਣੇ ਪਿੰਡ ਜਾਂਦਾ, ਬਾਕੀ ਸਮਾਂ ਉਹ ਇੱਥੇ ਹੀ ਰਹਿੰਦਾ ਸੀ। ਮੈਂ ਕੀ ਕਰਨਾ ਸੀ, ਸਟੂਡੈਂਟਸ ਦਾ ਪ੍ਰਾਈਵੇਟ ਕੰਮ ਆ ਗਿਆ, ਉਹ ਕਰਦਾ ਰਿਹਾ, ਹੋਰ ਕੀ ਕਰਨਾ ਸੀ। ਇੱਕ ਦਿਨ ਮਾਰਕੀਟ ਚਲਾ ਗਿਆ, ਜਗਜੀਤ ਨੇ ਕਿਹਾ। ਜਗਜੀਤ ਡਰਾਇੰਗ ਦਾ ਕੰਮ ਕਰਦਾ ਸੀ, ਇਸ ਲਈ ਉਸ ਨੂੰ ਸਟੂਡੈਂਟ ਵੱਲੋਂ ਗ੍ਰਾਫ ਬਣਾਉਣ ਦਾ ਪ੍ਰਾਈਵੇਟ ਕੰਮ ਮਿਲ ਜਾਂਦਾ ਸੀ। ਇਹ ਗ੍ਰਾਫ ਉਹਨਾਂ ਦੇ ਥੀਸਿਸ 'ਚ ਲੱਗਦੇ ਸਨ। ਇਸ ਨਾਲ ਜਗਜੀਤ ਨੂੰ ਥੋੜ੍ਹੀ ਆਮਦਨ ਹੋ ਜਾਂਦੀ। ਤਨਖਾਹ ਤਾਂ ਉਸ ਦੀ ਹਜ਼ਾਰ ਕੁ ਰੁਪਇਆ ਹੀ ਸੀ। ਉਹ ਗੱਲਾਂ ਹੀ ਕਰ ਰਹੇ ਸਨ ਕਿ ਰੀਨਾ ਮੈਡਮ ਆ ਗਏ। ਰੀਨਾ ਹਰ ਰੋਜ਼ ਜਲੰਧਰ ਤੋਂ ਆਉਂਦੇ ਸਨ। ਉਹ ਸਟੈਨੋ ਟਾਈਪਿਸਟ ਸਨ। ਉਹਨਾਂ ਦੇ ਪਾਪਾ ਨੌਕਰੀ ਤੋਂ ਰਿਟਾਇਰ ਹੋ ਗਏ ਸਨ। ਰੀਨਾ ਦਾ ਇੱਕ ਛੋਟਾ ਭਰਾ ਸੀ ਜੋ ਪੜ੍ਹਦਾ ਸੀ। ਸਤਿ ਸ੍ਰੀ ਅਕਾਲ ਜੀ ਰੀਨਾ ਜੀ, ਮਨਿੰਦਰ ਨੇ ਰੀਨਾ ਨੂੰ ਕਿਹਾ। ਸਤਿ ਸ੍ਰੀ ਅਕਾਲ ਜੀ, ਹੋ ਆਏ ਪਿੰਡ? ਐਤਕੀ ਨਹੀਂ ਲੈ ਕੇ ਆਏ ਕੁਝ ਖਾਣ ਨੂੰ? ਰੀਨਾ ਨੇ ਮਜ਼ਾਕ 'ਚ ਪੁੱਛਿਆ। ਲੈ, ਹਰ ਵਾਰ ਇਸ ਨੇ ਕੁਝ ਲਿਆਉਣ ਦਾ ਠੇਕਾ ਲੈ ਰੱਖਿਆ। ਇਸ ਤੋਂ ਪਹਿਲਾਂ ਕਿ ਮਨਿੰਦਰ ਕੁਝ ਕਹਿੰਦਾ, ਜਗਜੀਤ ਬੋਲ ਪਿਆ। ਨਹੀਂ ਜਗਜੀਤ, ਇਹ ਗੱਲ ਨਹੀਂ, ਇਸ ਵਾਰ ਅਸਲ 'ਚ ਪਾਪਾ ਨੇ ਬਹੁਤ ਪਰੇਸ਼ਾਨ ਕੀਤਾ। ਉਹ ਦਿਨੇ ਹੀ ਸ਼ਰਾਬ ਪੀਂਦੇ ਰਹੇ, ਇਸ ਲਈ ਦਿਮਾਗ 'ਚ ਹੀ ਨਹੀਂ ਆਇਆ ਕੁਝ ਲਿਆਉਣਾ। ਜੇ ਕਹਿੰਦਾ ਤਾਂ ਮਾਂ ਨੇ ਖੀਰ ਤਾਂ ਬਣਾ ਹੀ ਦੇਣੀ ਸੀ, ਮਨਿੰਦਰ ਨੇ ਆਪਣੀ ਗੱਲ ਕਹੀ।
ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦੀ ਸੀ। ਤੁਹਾਡੇ ਪਾਪਾ ਦਿਨ ਨੂੰ ਵੀ ਸ਼ਰਾਬ ਪੀ ਲੈਂਦੇ ਨੇ? ਬਹੁਤ ਮਾੜੀ ਗੱਲ ਹੈ ਫਿਰ ਤਾਂ। ਰੀਨਾ ਨੇ ਹੈਰਾਨ ਹੋ ਕੇ ਪੁੱਛਿਆ। ਤੁਹਾਡੇ ਪਾਪਾ ਨਹੀਂ ਪੀਂਦੇ? ਮਨਿੰਦਰ ਨੇ ਉਸਨੂੰ ਪੁੱਛਿਆ। ਹਾਏ ਹਾਏ, ਸ਼ਰਾਬ ਤੇ ਉਹ ਨਾ ਨਾ ਜੀ, ਮੈਨੂੰ ਤਾਂ ਸੋਚ ਕੇ ਵੀ ਕੁਝ ਹੁੰਦਾ। ਰੀਨਾ ਨੇ ਐਡਾ ਭੈੜਾ ਮੂੰਹ ਬਣਾਇਆ ਜਿਵੇਂ ਮਨਿੰਦਰ ਨੇ ਉਸ ਨੂੰ ਵੀ ਸ਼ਰਾਬ ਪਿਲਾ ਦਿੱਤੀ ਹੋਵੇ। ਚਲੋ ਪੀ ਤਾਂ ਲਵੇ ਬੰਦਾ, ਫਿਰ ਰੌਲਾ ਪਾਉਣਾ, ਗਾਲਾਂ ਦੇਣੀਆਂ ਮੇਰੀ ਮਾਂ ਨੂੰ। ਹਾਏ, ਫਿਰ ਤਾਂ ਬਹੁਤ ਔਖਾ। ਹੋਰ ਰਾਤ ਨੂੰ ਬਹੁਤ ਰੌਲਾ ਪਾਉਂਦੇ ਨੇ, ਸਵੇਰੇ ਮਾਂ ਸ਼ੁਰੂ ਹੋ ਜਾਂਦੀ ਹੈ। ਉਹ ਰਾਤ ਵਾਲੀਆਂ ਗਾਲਾਂ ਦਾ ਗੁੱਸਾ ਸਵੇਰੇ ਕੱਢਦੀ ਹੈ ਵੀ ਰਾਤ ਨੂੰ ਸ਼ਰਾਬੀ ਨੂੰ ਕਿਉਂ ਛੇੜਨਾ। ਓਹੋ, ਫਿਰ ਤਾਂ ਬਹੁਤ ਔਖਾ। ਤੁਸੀਂ ਪੜ੍ਹਦੇ ਕਿਵੇਂ ਸੀ ਇੰਨੇ ਕਲੇਸ਼ 'ਚ? ਬਸ ਆਈਂ ਪੜ੍ਹ ਪੜ੍ਹ ਪੁੜ ਗਏ ਅਸੀਂ। ਤੁਹਾਡੇ ਪਾਪਾ ਨਹੀਂ ਲੜਦੇ ਕਦੇ? ਉਹ ਨਾ ਜੀ, ਸਾਡੇ ਘਰ 'ਚ ਤਾਂ ਕੋਈ ਉੱਚੀ ਵੀ ਨਹੀਂ ਬੋਲਦਾ, ਪਤਾ ਵੀ ਨਹੀਂ ਲੱਗਦਾ ਕੋਈ ਇੱਥੇ ਰਹਿੰਦਾ, ਰੀਨਾ ਨੇ ਦੱਸਿਆ। ਅੱਛਾ ਜੀ, ਸਾਡਾ ਤਾਂ ਰੌਲਾ ਤਾਂ ਸਾਰੇ ਪਿੰਡ ਸੁਣਦਾ, ਮਨਿੰਦਰ ਨੇ ਕਿਹਾ। ਉਸਨੇ ਰੀਨਾ ਵੱਲ ਵੇਖ ਕੇ ਸੋਚਿਆ, ਕਿੰਨੀ ਕਿਸਮਤ ਚੰਗੀ ਹੈ ਇਹਨਾਂ ਦੀ। ਉਹ ਸਾਰੇ ਗੱਲਾਂ ਹੀ ਕਰ ਰਹੇ ਸਨ ਕਿ ਸ਼ਰਮਾ ਜੀ ਉਹਨਾਂ ਦੇ ਕਮਰੇ 'ਚ ਆ ਗਏ। ਕਿਵੇਂ ਸਾਰੇ? ਉਹਨਾਂ ਨੂੰ ਆਉਂਦੇ ਪੁੱਛਿਆ। ਸਭ ਠੀਕ ਨੇ ਸਰ, ਮਨਿੰਦਰ ਨੇ ਜਵਾਬ ਦਿੱਤਾ। ਚਲੋ ਵਧੀਆ। ਮਨਿੰਦਰ, ਤੁਸੀਂ ਮੇਰੇ ਕਮਰੇ 'ਚ ਆਉਣਾ ਹੁਣੇ। ਇੰਨਾ ਕਹਿ ਕੇ ਸ਼ਰਮਾ ਜੀ ਵਾਪਸ ਚਲੇ ਗਏ ਤੇ ਉਹਨਾਂ ਦੇ ਪਿੱਛੇ-ਪਿੱਛੇ ਮਨਿੰਦਰ ਵੀ। ਸ਼ਰਮਾ ਜੀ ਨੇ ਮਨਿੰਦਰ ਨੂੰ ਇੱਕ ਜ਼ਰੂਰੀ ਕੰਮ ਲਈ ਮੇਨ ਐਡਮਿਟ ਐਡਮਿਨ ਬਲਾਕ ਭੇਜਿਆ। ਇਸ ਤਿੰਨ ਮੰਜ਼ਲੀ ਤੇ ਵੱਡੀ ਬਿਲਡਿੰਗ ਵਿੱਚ ਸਾਰੇ ਵੱਡੇ ਅਫਸਰਾਂ ਦੇ ਦਫ਼ਤਰ ਸਨ। ਇੱਥੇ ਵੱਖ-ਵੱਖ ਦਫ਼ਤਰਾਂ ਵਿੱਚ ਬਹੁਤ ਸਾਰੇ ਮੁਲਾਜ਼ਮ ਬੈਠਦੇ ਸਨ। ਮਨਿੰਦਰ ਜਦੋਂ ਕੋਈ ਕੰਮ ਇੱਕ ਦਫ਼ਤਰ ਗਿਆ ਤਾਂ ਉਸ ਦੀ ਹੈਰਾਨਗੀ ਦੀ ਹੱਦ ਨਾ ਰਹੀ ਜਦੋਂ ਉਸ ਨੂੰ ਦਫ਼ਤਰ 'ਚ ਸਭ ਤੋਂ ਸਭ ਨੇ ਬਹੁਤ ਸਤਿਕਾਰ ਨਾਲ ਬੁਲਾਇਆ। ਉਸ ਦਿਨ ਦੇ ਭਾਸ਼ਣ ਨੇ ਮਨਿੰਦਰ ਨੂੰ ਮਸ਼ਹੂਰ ਕਰ ਦਿੱਤਾ ਸੀ। ਉਹਨਾਂ ਮਿੰਟੋ ਮਿੰਟੀ ਉਸ ਦਾ ਕੰਮ ਕਰ ਦਿੱਤਾ। ਉਹ ਵਾਪਸ ਆਪਣੇ ਦਫ਼ਤਰ ਗਿਆ ਤੇ ਪੇਪਰ ਸ਼ਰਮਾ ਨੂੰ ਦੇ ਦਿੱਤੇ। ਕੀ ਹੋਇਆ, ਕੋਈ ਟਿੱਪਣੀ ਨਹੀਂ ਲਿਖਤੀ ਉਹਨਾਂ ਨੇ? ਸ਼ਰਮਾ ਜੀ ਨੇ ਕਾਗਜ਼ ਮਨਿੰਦਰ ਦੇ ਹੱਥ 'ਚੋਂ ਫੜਦੇ ਕਿਹਾ। ਨਹੀਂ ਸਰ, ਹੋ ਗਿਆ, ਆ ਲਵੋ। ਹੋ ਗਿਆ ਮਤਲਬ? ਮਤਲਬ ਉਹਨਾਂ ਪਰਮਿਸ਼ਨ ਦੇ ਦਿੱਤੀ ਤੁਹਾਨੂੰ ਪੈਸੇ ਖਰਚ ਕਰਨ ਦੀ ਜੀ। ਓਏ ਇੰਨੀ ਛੇਤੀ? ਮੈਂ ਤਾਂ ਤੈਨੂੰ ਫੜਾਉਣ ਲਈ ਭੇਜਿਆ ਸੀ, ਤੂੰ ਤਾਂ ਕਰਵਾ ਵੀ ਲਿਆਇਆ। ਕੀ ਜਾਦੂ ਕੀਤਾ ਉਹਨਾਂ ਤੇ ਤੂੰ? ਮੈਂ ਤਾਂ ਕੁਝ ਨਹੀਂ ਕੀਤਾ ਸਰ। ਮੈਂ ਜਦੋਂ ਪੇਪਰ ਦਿੱਤੇ ਵੇਖ ਕੇ ਉਹ ਕਹਿੰਦੇ ਰੁਕੋ, ਹੱਥੋਂ ਹੱਥੀ ਕਰਵਾ ਦਿੰਨੇ ਹਾਂ। ਸਾਹਿਬ ਵੀ ਬੈਠੇ ਨੇ, ਉਹਨਾਂ ਕਰਵਾ ਕੇ ਦੇ ਦਿੱਤੇ ਸਰ। ਕਮਾਲ ਹੀ ਕਰਤੀ ਤੂੰ ਤਾਂ, ਇਹ ਕੰਮ ਹਫ਼ਤੇ 'ਚ ਹੋਣਾ ਸੀ, ਤੂੰ ਪੰਜ ਮਿੰਟ 'ਚ ਕਰਵਾ ਲਿਆ ਆ। ਸ਼ਰਮਾ ਜੀ ਕਦੇ ਪਰਮਿਸ਼ਨ ਵੱਲ ਵੇਖਦੇ, ਕਦੇ ਮਨਿੰਦਰ ਦੇ ਮੂੰਹ ਵੱਲ। ਮਨਿੰਦਰ ਨੂੰ ਵੀ ਸਮਝ ਨਹੀਂ ਆਈ ਕਿ ਉਸਨੇ ਐਸਾ ਕੀ ਕਰ ਦਿੱਤਾ। ਹੁਣ ਮਨਿੰਦਰ ਦੂਸਰੇ ਦਫ਼ਤਰਾਂ ਦੇ ਮੁਲਾਜ਼ਮਾਂ ਨੂੰ ਵੀ ਮਿਲਦਾ। ਹੌਲੀ-ਹੌਲੀ ਉਸਦੇ ਦੋਸਤਾਂ ਦਾ ਦਾਇਰਾ ਬਹੁਤ ਵੱਡਾ ਹੁੰਦਾ ਜਾ ਰਿਹਾ ਸੀ। ਪਿੰਡ ਦੇ ਇਸ ਸਧਾਰਨ ਜਿਹੇ ਮੁੰਡੇ 'ਚ ਪਤਾ ਨਹੀਂ ਕੀ ਸੀ ਜਿਸ ਨੂੰ ਮਿਲਦਾ ਆਪਣਾ ਹੀ ਬਣਾ ਲੈਂਦਾ। ਮੁਲਾਜ਼ਮ ਯੂਨੀਅਨ 'ਚ ਕੰਮ ਕਰਦੇ ਵੱਖ-ਵੱਖ ਗਰੁੱਪ ਮਨਿੰਦਰ ਨੂੰ ਆਪਣੇ ਵੱਲ ਕਰਨਾ ਚਾਹੁੰਦੇ ਸਨ, ਪਰ ਮਨਿੰਦਰ ਨੇ ਅਜੇ ਕਿਸੇ ਵੀ ਗਰੁੱਪ 'ਚ ਨਾ ਜਾਣ ਦਾ ਫੈਸਲਾ ਕੀਤਾ ਸੀ। ਉਹ ਅਜੇ ਕੁਝ ਸਮਾਂ ਹੋਰ ਸਾਰੇ ਗਰੁੱਪਾਂ ਦੀਆਂ ਗਤੀਵਿਧੀਆਂ ਨੂੰ ਵੇਖਣਾ ਚਾਹੁੰਦਾ ਸੀ।
ਉਹ ਮਾਨਾ ਕਿੱਥੇ ਸੀ ਸਵੇਰ ਦਾ? ਯਾਰ ਤੂੰ, ਮੈਂ ਭਾਲ ਭਾਲ ਕਮਲਾ ਹੋ ਗਿਆ ਯਾਰ। ਹੋਸਟਲ 'ਚ ਮਨਿੰਦਰ ਦੇ ਨਾਲ ਵਾਲੇ ਕਮਰੇ ਵਾਲੇ ਗੁਰਵਿੰਦਰ ਧਾਲੀਵਾਲ ਨੇ ਉਸ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਹੋਏ ਕਿਹਾ। ਮੈਂ ਤਾਂ ਦਫ਼ਤਰ ਹੀ ਸੀ, ਕੀ ਲੋੜ ਪੈ ਗਈ ਅੱਜ ਮੇਰੀ? ਮਨਿੰਦਰ ਨੇ ਕਿਹਾ। ਮੈਂ ਦੋ ਵਾਰੀ ਦਫ਼ਤਰ ਗਿਆ ਸੀ ਤੇਰੇ, ਪਰ ਤੂੰ ਨਹੀਂ ਸੀ। ਕਹਿੰਦੇ ਕੰਮ ਗਿਆ ਕੋਈ। ਉਹ ਮੈਂ ਐਡਮਿਨ ਬਲਾਕ ਗਿਆ ਸੀ। ਚੱਲ ਤੂੰ ਦੱਸ ਕੰਮ, ਮਨਿੰਦਰ ਨੇ ਉਸ ਨੂੰ ਰਿਲੈਕਸ ਕਰਕੇ ਕਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਮੇਰੇ ਭਰਾ ਦਾ ਵਿਆਹ ਵੱਜ ਗਿਆ ਤਿੰਨ ਤਰੀਕ ਨੂੰ, ਤੂੰ ਵਿਆਹ ਤੇ ਆਉਣਾ ਜ਼ਰੂਰ। ਹੁਣੇ ਤੋਂ ਦਿਨ ਲਿਖ ਲੈ। ਦੂਸਰੀ ਗੱਲ, ਤੇਰੇ ਕੋਲੇ ਪੰਜ ਸੌ ਰੁਪਇਆ ਹੈ ਤਾਂ ਦੇ, ਮੇਰਾ ਮਨੀ ਆਰਡਰ ਨਹੀਂ ਆਇਆ ਅਜੇ। ਧਾਲੀਵਾਲ ਨੇ ਇੱਕੋ ਸਾਹੇ ਸਾਰੀ ਗੱਲ ਸੁਣਾ ਦਿੱਤੀ। ਆ ਲੈ, ਮੇਰੇ ਕੋਲ ਵੀ ਛੇ ਸੌ ਹੀ ਹੈ, ਚੱਕ, ਕੱਲ ਨੂੰ ਬੈਂਕ ਚੋਂ ਕਢਵਾ ਲਵਾਂਗੇ, ਆ ਸਾਰੇ ਹੀ ਲੈ ਜਾ। ਮਨਿੰਦਰ ਨੇ ਜੇਬ ਚੋਂ ਪੈਸੇ ਕੱਢ ਕੇ ਉਸ ਨੂੰ ਦਿੰਦੇ ਕਿਹਾ। ਨਹੀਂ, ਮੈਨੂੰ ਪੰਜ ਸੌ ਹੀ ਚਾਹੀਦਾ, ਆ ਸੌ ਤੂੰ ਰੱਖ ਲੈ। ਹਾਂ, ਤੇ ਵਿਆਹ ਦੀ ਤਰੀਕ ਨੋਟ ਕਰ ਲਈ ਤੂੰ। ਸਾਲਿਆ, ਤਰੀਕ ਨੋਟ ਕਰਨ ਨੂੰ ਮੈਂ ਕਿਹੜਾ ਡੀਸੀ ਲੱਗਿਆ, ਤੂੰ ਜਦੋਂ ਕਹੇਂਗਾ ਆ ਜਾਊਂਗਾ। ਆ ਬਾਕੀ ਵੀ ਤਾਂ ਜਾਣਗੇ ਹੀ, ਇਹਨਾਂ ਨਾਲ ਮੈਂ ਵੀ ਆ ਜਾਊਂ। ਉਹ ਤਾਂ ਠੀਕ ਹੈ, ਐਤਵਾਰ ਦਾ ਵਿਆਹ, ਤੂੰ ਪਿੰਡ ਨਾ ਭੱਜ ਜਾਈਂ। ਤੂੰ ਪਿੰਡ ਨਾ ਭੱਜ ਜਾਈਂ ਤਾਂ ਕਿਹਾ। ਨਹੀਂ ਜਾਂਦਾ ਪਿੰਡ, ਵਿਆਹ ਆਊਂ ਜ਼ਰੂਰ, ਨਾਲੇ ਰੌਣਕਾਂ ਲਾਵਾਂਗੇ, ਤੈਨੂੰ ਸਟੇਜ ਤੇ ਚੜਾ ਦੇਣਾ ਸੀ। ਉਹ ਕੋਈ ਨਹੀਂ ਯਾਰ, ਆਪਾਂ ਲਾ ਦਿਆਂਗੇ ਰੌਣਕਾਂ, ਸਾਰੇ ਰਲ ਕੇ ਵੇਖੀ ਜਾਈਂ। ਜੇ ਭਰਾ ਦੇ ਵਿਆਹ ਤੇ ਰੌਣਕਾਂ ਨਹੀਂ ਲਾਵਾਂਗੇ ਤਾਂ ਹੋਰ ਕਿੱਥੇ ਲਾਵਾਂਗੇ? ਮਨਿੰਦਰ ਨੇ ਉਸ ਨੂੰ ਹੌਸਲਾ ਦਿੱਤਾ। ਮਨਿੰਦਰ ਹੋਸਟਲ 'ਚ ਇਸ ਲਈ ਵੀ ਮਸ਼ਹੂਰ ਹੋ ਗਿਆ ਸੀ ਵੀ ਜਦੋਂ ਮਰਜ਼ੀ ਉਸ ਤੋਂ ਪੈਸੇ ਉਧਾਰੇ ਫੜ ਲਵੋ, ਉਸ ਕੋਲੇ ਹੁੰਦੇ ਹੀ ਨੇ। ਮਨਿੰਦਰ ਆਪਣੀ ਨੌਕਰੀ ਨਾਲੋਂ ਪਿੰਡ ਆਪਣੀ ਖੇਤੀ ਬਾਰੇ ਵੱਧ ਸੋਚਦਾ, ਭੈਣ ਦੇ ਵਿਆਹ ਬਾਰੇ ਸੋਚਦਾ। ਉਸ ਨੂੰ ਸਹਿਜ ਦੀ ਯਾਦ ਵੀ ਆਉਂਦੀ। ਉਹ ਮਾਂ ਕੋਲੇ ਸਹਿਜ ਬਾਰੇ ਵੀ ਗੱਲ ਕਰਨ ਬਾਰੇ ਸੋਚਦਾ। ਉਸ ਨੂੰ ਡਰ ਲੱਗਦਾ ਮਾਂ ਕਿਧਰੇ ਨਾ ਕਿਧਰੇ ਨਾ ਨਾ ਕਰ ਦੇਵੇ, ਪਰ ਫੇਰ ਉਸ ਦਾ ਮਨ ਕਰਦਾ ਨਹੀਂ, ਉਸ ਦੀ ਮਾਂ ਜਿਹੜੀ ਉਸ ਨੂੰ ਇੰਨਾ ਪਿਆਰ ਕਰਦੀ ਹੈ, ਉਹ ਉਸ ਦੀ ਖੁਸ਼ੀ ਉਸ ਨੂੰ ਕਿਉਂ ਨਹੀਂ ਦੇਵੇਗੀ? ਉਸ ਨੇ ਵੀ ਕਦੇ ਮਾਂ ਦੀ ਕੋਈ ਗੱਲ ਨਹੀਂ ਮੋੜੀ। ਮਾਂ ਜੋ ਕਹਿੰਦੀ ਹੈ ਉਹ ਪਹਿਲੇ ਬੋਲ ਤੇ ਕਰ ਦਿੰਦਾ। ਉਸ ਨੂੰ ਆਪਣੀ ਮਾਂ ਤੇ ਪੂਰਾ ਭਰੋਸਾ ਸੀ। ਉਧਰ ਸਹਿਜ ਲਈ ਵੀ ਉਸ ਦਾ ਭਰਾ ਰਿਸ਼ਤਾ ਵੇਖ ਰਿਹਾ ਸੀ, ਪਰ ਸਹਿਜ ਨੇ ਅਜੇ ਵਿਆਹ ਨਾ ਕਰਾਉਣ ਲਈ ਕਹਿ ਕੇ ਗੱਲ ਟਾਲ ਦਿੱਤੀ ਸੀ। ਗੁਰਵਿੰਦਰ ਨੇ ਭਰਾ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਹ ਮਨਿੰਦਰ ਨਾਲ ਆਪਣੀ ਸਾਰੀ ਗੱਲ ਸਾਂਝੀ ਕਰਦਾ। ਉਸ ਨੇ ਮਨਿੰਦਰ ਦੇ ਨਾਲ ਜਾ ਕੇ ਹੀ ਮਾਰਕੀਟ 'ਚੋਂ ਆਪਣੇ ਲਈ ਕੱਪੜੇ ਖਰੀਦੇ। ਯਾਰ ਗੁਰੀ, ਤੇਰੇ ਭਰਾ ਨੇ ਵਿਆਹ ਵਾਲੇ ਕੱਪੜੇ ਲੈ ਲਏ? ਕਿੱਥੋਂ ਲਏ ਨੇ? ਕਿੱਥੇ ਲਏ ਆ ਜੀ? ਮੈਨੂੰ ਕਹਿੰਦਾ ਸੀ ਵੀ ਤੂੰ ਆ ਜੀਂ, ਫਿਰ ਇਕੱਠੇ ਲਵਾਂਗੇ। ਯਾਰ ਉਹਦੇ ਕੱਪੜੇ ਆਪਾਂ ਇੱਥੋਂ ਹੀ ਕਿਉਂ ਨਹੀਂ ਲੈਂਦੇ? ਨਾਲੇ ਯੂਨੀਕ ਵਾਲੇ ਤੋਂ ਸਲਾਹ ਲਵਾਂਗੇ, ਜਾਨ ਪਾ ਦਿੰਦੇ ਆ ਕੱਪੜੇ 'ਚ ਇਹ ਯੂਨੀਕ ਵਾਲਾ। ਯਾਰ ਤੇਰੀ ਗੱਲ ਠੀਕ ਹੈ, ਆਹ ਗੱਲ ਸਾਲੀ ਮੈਨੂੰ ਕਿਉਂ ਨਹੀਂ ਔੜੀ? ਮੈਂ ਕੱਲ ਨੂੰ ਜਾ ਕੇ ਉਸ ਨੂੰ ਲੈ ਕੇ ਆਉਣਾ। ਤੂੰ ਜਾਣਾ ਤਾਂ ਨਹੀਂ ਕਿਤੇ ਤਿੰਨ ਚਾਰ ਦਿਨ? ਗੁਰਵਿੰਦਰ ਨੇ ਮਨਿੰਦਰ ਨੂੰ ਪੁੱਛਿਆ। ਨਹੀਂ ਨਹੀਂ, ਮੈਂ ਕਿੱਥੇ ਜਾਣਾ, ਤੂੰ ਉਸ ਨੂੰ ਲਿਆ ਕੱਲ ਨੂੰ, ਮਨਿੰਦਰ ਨੇ ਸਲਾਹ ਦਿੱਤੀ। ਗੁਰਵਿੰਦਰ ਦਾ ਪਿੰਡ ਬੁਢਲਾਡੇ ਕੋਲੇ ਸੀ। ਉਹ ਤਿੰਨ ਭਰਾ ਸਨ। ਗੁਰਵਿੰਦਰ ਸਭ ਤੋਂ ਛੋਟਾ ਸੀ। ਵੱਡਾ ਭਰਾ ਵਿਆਹਿਆ ਹੋਇਆ ਸੀ, ਉਸ ਦੇ ਦੋ ਬੱਚੇ ਸਨ। ਹੁਣ।
ਵਿੱਚ ਵਾਲੇ ਵਿਚਾਲੇ ਭਰਾ ਦਾ ਵਿਆਹ ਸੀਗਾ। ਅਗਲੇ ਦਿਨ ਗੁਰਵਿੰਦਰ ਪਿੰਡ ਪਿੰਡ ਗਿਆ ਤੇ ਆਪਣੇ ਭਰਾ ਨੂੰ ਲੈ ਆਇਆ ਜਿਸ ਦਾ ਵਿਆਹ ਸੀ। ਉਹ ਤਿੰਨ ਦਿਨ ਉਹਨਾਂ ਕੋਲੇ ਹੋਸਟਲ 'ਚ ਰਿਹਾ। ਮਨਿੰਦਰ ਨਾਲ ਵੀ ਉਸਦੀ ਚੰਗੀ ਦੋਸਤੀ ਹੋ ਗਈ। ਉਹ ਹਰ ਰੋਜ਼ ਮਾਰਕੀਟ ਜਾਂਦੇ ਵਿਆਹ ਦੀ ਸ਼ਾਪਿੰਗ ਕਰ। ਉਹਨਾਂ ਨੇ ਵਿਆਹ ਵਾਲੇ ਮੁੰਡੇ ਲਈ ਕੱਪੜਿਆਂ ਦੇ ਨਾਲ-ਨਾਲ ਜੁੱਤੀਆਂ, ਪੱਗਾਂ, ਕੱਛੇ, ਬਨੈਣਾਂ, ਜੁਰਾਬਾਂ, ਸੈਂਟ ਤੇ ਸਾਬਣਾਂ ਵਗੈਰਾ ਵੀ ਖਰੀਦੀਆਂ। ਕੱਪੜੇ ਸਿਲਾਈ ਲਈ ਯੂਨਿਕ ਟੇਲਰ ਨੂੰ ਦੇ ਦਿੱਤੇ। ਬਾਕੀ ਦਾ ਸਾਰਾ ਸਮਾਨ ਇੱਕ ਨਵੇਂ ਖਰੀਦੇ ਟੈਚੀ 'ਚ ਪਾ ਕੇ ਉਸ ਨੂੰ ਫੜਾ ਦਿੱਤਾ। ਤਿੰਨ ਦਿਨ ਬਹੁਤ ਰੌਣਕ ਲੱਗੀ ਰਹੀ। ਇੱਕ ਦਿਨ ਤਾਂ ਉਹਨਾਂ ਲੰਚ ਵੀ ਬਾਹਰ ਇੱਕ ਵਧੀਆ ਹੋਟਲ 'ਚ ਕੀਤਾ। ਗੁਰਿੰਦਰ ਨੇ ਪੈਸੇ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਨਿੰਦਰ ਨੇ ਕਿਹਾ, ਤੇਰਾ ਭਰਾ ਮੇਰਾ ਵੀ ਗੈਸਟ ਹੈ, ਇਸ ਲਈ ਸਾਰਾ ਬਿੱਲ ਮਨਿੰਦਰ ਨੇ ਦਿੱਤਾ। ਇੱਕ ਦਿਨ ਗੁਰਵਿੰਦਰ ਦਾ ਪੇਪਰ ਸੀ, ਇਸ ਲਈ ਮਨਿੰਦਰ ਨੇ ਉਸ ਦੇ ਭਰਾ ਨੂੰ ਸਾਰੀ ਯੂਨੀਵਰਸਿਟੀ ਘੁਮਾਈ। ਉਹ ਵੀ ਖੇਤੀ ਕਰਦਾ ਸੀ, ਇਸ ਲਈ ਖੇਤੀਬਾੜੀ ਯੂਨੀਵਰਸਿਟੀ ਘੁੰਮ ਕੇ ਉਸ ਨੂੰ ਬਹੁਤ ਵਧੀਆ ਲੱਗਿਆ। ਮਨਿੰਦਰ ਨੇ ਵੀ ਉਸ ਨਾਲ ਆਪਣੇ ਤਜਰਬੇ ਸਾਂਝੇ ਕੀਤੇ। ਮਨਿੰਦਰ ਦੀਆਂ ਗੱਲਾਂ ਸੁਣ ਕੇ ਉਹ ਹੈਰਾਨ ਹੋ ਗਿਆ ਵੀ ਇਸ ਨੂੰ ਖੇਤੀ ਦਾ ਕਿੰਨਾ ਤਜਰਬਾ ਹੈ। ਹੁਣ ਉਹ ਗੂੜ੍ਹੇ ਦੋਸਤ ਬਣ ਗਏ। ਅਗਲੇ ਦਿਨ ਉਹ ਪਿੰਡ ਵਾਪਸ ਚਲਾ ਗਿਆ ਤੇ ਗੁਰਵਿੰਦਰ ਤੇ ਮਨਿੰਦਰ ਆਪੋ ਆਪਣੇ ਕੰਮ ਲੱਗ ਗਏ। ਗੁਰਵਿੰਦਰ ਦਾ ਭਰਾ ਹਫ਼ਤੇ ਬਾਅਦ ਫਿਰ ਆਇਆ ਆਪਣੀ ਫਿਟਿੰਗ ਦੇਖਣ, ਪਰ ਇਸ ਵਾਰੀ ਉਹ ਅਗਲੇ ਦਿਨ ਹੀ ਚਲਾ ਗਿਆ। ਗੁਰਵਿੰਦਰ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਚਲਾ ਗਿਆ, ਪਰ ਬਲਦੇਵ, ਭੰਗੂ ਤੇ ਮਨਿੰਦਰ ਦੀ ਡਿਊਟੀ ਲਾ ਕੇ ਗਿਆ ਵੀ ਹੋਸਟਲ ਵਾਲੇ ਮੁੰਡਿਆਂ ਨੂੰ ਲੈ ਕੇ ਇੱਕ ਦਿਨ ਪਹਿਲਾਂ ਪਿੰਡ ਪਹੁੰਚਣਾ ਹੈ। ਬਲਦੇਵ, ਮਨਿੰਦਰ ਤੇ ਤਿੰਨ ਮੁੰਡੇ ਹੋਸਟਲ ਚੋਂ ਇੱਕ ਦਿਨ ਪਹਿਲਾਂ ਜਾਣ ਲਈ ਤਿਆਰ ਹੋਏ। ਬਾਕੀਆਂ ਨੇ ਅਗਲੇ ਦਿਨ ਸਿੱਧੇ ਬਰਾਤ ਨਾਲ ਪਹੁੰਚਣਾ ਸੀ। ਬਰਾਤ ਵੀ ਬਰਨਾਲੇ ਆਉਣੀ ਸੀ, ਇਸ ਲਈ ਲੁਧਿਆਣੇ ਤੋਂ ਬਰਨਾਲਾ ਨੇੜੇ ਸੀ। ਉਹਨਾਂ ਬਰਨਾਲੇ ਵਿਆਹ ਵੇਖ ਕੇ ਸ਼ਾਮ ਨੂੰ ਲੁਧਿਆਣੇ ਵਾਪਸ ਆ ਜਾਣਾ ਸੀ। ਮਨਿੰਦਰ ਹੋਰੀਂ ਚਾਰ ਵਜੇ ਤੱਕ ਗੁਰਵਿੰਦਰ ਦੇ ਪਿੰਡ ਪਹੁੰਚ ਗਏ। ਗੁਰਵਿੰਦਰ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਗੁਰਿੰਦਰ ਨੇ ਉਹਨਾਂ ਸਾਰਿਆਂ ਲੁਧਿਆਣੇ ਵਾਲੇ ਮੁੰਡਿਆਂ ਦੇ ਠਹਿਰਨ ਦਾ ਇੰਤਜ਼ਾਮ ਆਪਣੇ ਚਾਚੇ ਦੀਆਂ ਬੈਠਕਾਂ ਵਿੱਚ ਕੀਤਾ, ਜੋ ਗੁਰਵਿੰਦਰ ਦੇ ਘਰ ਦੇ ਨਾਲ ਹੀ ਸੀ। ਉਸਨੇ ਆਪਣੇ ਚਾਚੇ ਦੇ ਮੁੰਡੇ ਤੇ ਦੋ ਹੋਰ ਮੁੰਡਿਆਂ ਦੀ ਡਿਊਟੀ ਲਾਈ ਵੀ ਮੇਰੇ ਦੋਸਤਾਂ ਦੀ ਸੇਵਾ 'ਚ ਕੋਈ ਕਸਰ ਨਾ ਰਹਿ ਜਾਵੇ। ਬੈਠਕ ਵਿੱਚ ਉਹਨਾਂ ਲਈ ਚਾਹ ਪਕੌੜੇ ਤੇ ਮਠਿਆਈ ਆ ਰਹੀ ਸੀ। ਚਾਹ ਪੀ ਕੇ ਗੁਰਵਿੰਦਰ ਉਹਨਾਂ ਨੂੰ ਆਪਣੇ ਪਰਿਵਾਰ ਨਾਲ ਮਿਲਾਉਣ ਲੈ ਗਿਆ। ਸ਼ਾਮ ਪੈਂਦੇ ਹੀ ਬੈਠਕ 'ਚ ਸ਼ਰਾਬ ਦੀਆਂ ਬੋਤਲਾਂ ਤੇ ਖਾਣ ਲਈ ਨਿੱਕ ਸੁੱਕ ਆ ਗਿਆ। ਮਨਿੰਦਰ ਤੇ ਬਲਦੇਵ ਸ਼ਰਾਬ ਨਹੀਂ ਪੀਂਦੇ ਸਨ, ਪਰ ਬਾਕੀ ਤਿੰਨਾਂ ਨੇ ਤੇ ਚਾਚੇ ਦੇ ਮੁੰਡਿਆਂ ਤੇ ਉਸ ਦੇ ਦੋਸਤਾਂ ਨੇ ਦੋ ਦੋ ਪੈਗ ਲਾ ਲਏ। ਰਾਤ ਨੂੰ ਜਾਗੋ ਦਾ ਪ੍ਰੋਗਰਾਮ ਸੀ। ਗੁਰਵਿੰਦਰ ਆਪਣੇ ਦੋਸਤਾਂ ਨੂੰ ਵੀ ਬੁਲਾ ਕੇ ਲੈ ਗਿਆ। ਗੁਰਵਿੰਦਰ ਨੇ ਹੁਣ ਕਮਾਨ ਮਨਿੰਦਰ ਦੇ ਹੱਥ ਦੇ ਦਿੱਤੀ। ਮਨਿੰਦਰ ਨੇ ਰੰਗ ਬੰਨ੍ਹ ਦਿੱਤਾ। ਉਸਨੇ ਗਿੱਧੇ 'ਚ ਬੋਲੀਆਂ ਪਾ ਕੇ ਸਭ ਨੂੰ ਪਿੱਛੇ ਛੱਡ ਦਿੱਤਾ। ਉਸ ਦੀਆਂ ਬੋਲੀਆਂ ਤੇ ਨਾਨਕਾ ਦਾਦਕਾ ਮੇਲ ਰੱਜ ਕੇ ਨੱਚਿਆ। ਮਨਿੰਦਰ ਬੋਲੀਆਂ ਪਾਉਂਦਾ ਨਹੀਂ ਥੱਕਿਆ, ਪਰ ਨੱਚਣ ਵਾਲੇ ਥੱਕ ਗਏ। ਮਨਿੰਦਰ ਨੇ ਬਹੁਤ ਰੌਣਕਾਂ ਲਾਈਆਂ। ਜਾਗੋ ਨੇੜੇ ਤੇੜੇ ਕਈ ਘਰਾਂ 'ਚ ਗਈ। ਮਨਿੰਦਰ ਨੇ ਜਾਗੋ ਦਾ ਗੀਤ ਵੀ ਗਾਇਆ। ਲੰਬੜਾ ਜੋਰੋ ਲਗਾ ਲਾਵੇ ਜਾਗੋ ਆਈ ਆ, ਬੱਲੇ ਵੀ ਹੁਣ ਜਾਗੋ ਆਈ ਆ, ਚੁੱਪ ਕਰ ਬੀਬੀ ਲੋਰੀ ਦੇ ਕੇ ਪਾਈ ਆ, ਮਸਾਂ ਸਵਾਈ ਆ, ਉੱਠ ਖੜੂਗੀ ਰੌਲਾ ਪਾਊਗੀ, ਚੁੱਕਣੀ ਪਊਗੀ ਜਾਗੋ ਆਈ ਆ।
ਮਨਿੰਦਰ ਦੀ ਬੁਲੰਦ ਆਵਾਜ਼ ਉੱਪਰੋਂ ਗਿੱਧੇ ਦਾ ਸ਼ੋਰ, ਆਂਢ ਗੁਆਂਢ 'ਚ ਵੀ ਰੌਣਕਾਂ ਲੱਗ ਗਈਆਂ। ਗੁਰਿੰਦਰ ਦੇ ਭਰਾ ਦਾ ਵਿਆਹ ਲੋਕਾਂ ਨੂੰ ਲੰਮਾ ਸਮਾਂ ਯਾਦ ਰਹਿਣ ਵਾਲਾ ਸੀ। ਕਾਫੀ ਰਾਤ ਤੱਕ ਨੱਚਣ ਗਾਉਣ ਚੱਲਦਾ ਰਿਹਾ। ਕਿਸੇ ਦਾ ਵੀ ਸੌਣ ਨੂੰ ਜੀਅ ਨਹੀਂ ਕਰ ਰਿਹਾ ਸੀ, ਕਿਉਂਕਿ ਬਰਾਤ ਨੇ ਦੂਰ ਜਾਣਾ ਸੀ, ਇਸ ਲਈ ਸਵੇਰੇ ਜਲਦੀ ਉੱਠਣਾ ਸੀ, ਇਸ ਲਈ ਪ੍ਰੋਗਰਾਮ ਬੰਦ ਕਰਨਾ ਪਿਆ। ਬਰਾਤ ਨੇ ਅੱਠ ਵਜੇ ਤੁਰ ਜਾਣਾ ਸੀ। ਬਰਾਤ ਲਿਜਾਣ ਲਈ ਬੱਸ ਆ ਗਈ ਸੀ। ਉਸ ਜ਼ਮਾਨੇ ਜਨਾਨੀਆਂ ਬਰਾਤ ਨਹੀਂ ਜਾਂਦੀਆਂ ਸਨ। ਸਵੇਰੇ ਸਭ ਜਲਦੀ ਉੱਠੇ, ਮਨਿੰਦਰ ਤੇ ਉਸਦੇ ਸਾਥੀ ਵੀ ਤਿਆਰ ਹੋ ਗਏ। ਉਹਨਾਂ ਨੇ ਬਰਾਤ ਤੋਂ ਉਧਰ ਹੀ ਲੁਧਿਆਣੇ ਜਾਣਾ ਸੀ, ਇਸ ਲਈ ਉਹਨਾਂ ਆਪਣੇ ਬੈਗ ਵੀ ਚੱਕ ਲਏ, ਪਰ ਮਨਿੰਦਰ ਦਾ ਬੈਗ ਗੁਰਵਿੰਦਰ ਤੇ ਉਸ ਦੀ ਵੱਡੀ ਭਰਜਾਈ ਨੇ ਫੜ ਲਿਆ ਵੀ ਤੂੰ ਅੱਜ ਰਾਤ ਵੀ ਪਿੰਡ ਆਉਣਾ, ਰਾਤ ਨੂੰ ਫਿਰ ਗਿੱਧੇ 'ਚ ਰੌਣਕਾਂ ਲਾਵਾਂਗੇ। ਗੁਰਵਿੰਦਰ ਨੂੰ ਤਾਂ ਸ਼ਾਇਦ ਮਨਿੰਦਰ ਜਵਾਬ ਦੇ ਦਿੰਦਾ, ਪਰ ਵੱਡੀ ਭਰਜਾਈ ਦਾ ਕਹਿਣਾ ਉਸਨੇ ਨਾ ਮੋੜ ਸਕਿਆ। ਉਸਨੇ ਚੁੱਪਚਾਪ ਆਪਣਾ ਬੈਗ ਭਰਜਾਈ ਹਵਾਲੇ ਕਰ ਦਿੱਤਾ। ਦਰਅਸਲ ਕੱਲ੍ਹ ਗਿੱਧੇ 'ਚ ਮਨਿੰਦਰ ਸਭ ਦਾ ਹਰਮਨ ਪਿਆਰਾ ਹੋ ਗਿਆ। ਉਹ ਸਭ ਨੂੰ ਜਾਣਨ ਲੱਗ ਗਿਆ ਸੀ। ਬਰਾਤ ਟਾਈਮ ਨਾਲ ਚੱਲ ਪਈ। ਗੁਰਵਿੰਦਰ ਦਾ ਭਰਾ ਤੇ ਦੋ ਚਾਰ ਖਾਸ ਰਿਸ਼ਤੇਦਾਰ ਦੋ ਕਿਰਾਏ ਦੀਆਂ ਕਾਰਾਂ ਵਿੱਚ ਬੈਠ ਗਏ ਤੇ ਬਾਕੀ ਸਭ ਬੱਸ ਵਿੱਚ ਸਵਾਰ ਹੋ ਗਏ। ਸਾਰੇ ਰਾਹ ਬੱਸ 'ਚ ਯੂਨੀਵਰਸਿਟੀ ਵਾਲੇ ਮੁੰਡਿਆਂ ਨੇ ਰੌਣਕਾਂ ਲਾਈ ਰੱਖੀਆਂ। ਬਰਾਤ ਜਦੋਂ ਬਰਨਾਲੇ ਪਹੁੰਚੀ ਤਾਂ ਉੱਥੇ ਹੋਸਟਲ ਵਾਲੇ ਮੁੰਡੇ ਵੀ ਵੱਡੀ ਗਿਣਤੀ 'ਚ ਪਹੁੰਚੇ ਹੋਏ ਸਨ। ਹੁਣ ਲੁਧਿਆਣੇ ਵਾਲੇ ਮੁੰਡਿਆਂ ਦੀ ਗਿਣਤੀ ਬਹੁਤ ਹੋ ਗਈ। ਆਨੰਦ ਕਾਰਜ ਤੋਂ ਬਾਅਦ ਬਰਾਤ ਇੱਕ ਵੱਡੇ ਟੈਂਟ ਵਿੱਚ ਬਿਠਾ ਦਿੱਤਾ ਗਿਆ। ਬਰਾਤ ਨੂੰ ਇੱਕ ਲੋਕਲ ਗਾਉਣ ਵੀ ਅਖਾੜਾ ਬੁੱਕ ਕੀਤਾ ਹੋਇਆ ਸੀ, ਇਸ ਲਈ ਉਸ ਵਾਸਤੇ ਇੱਕ ਪਾਸੇ ਸਟੇਜ ਲੱਗੀ ਹੋਈ ਸੀ। ਸਟੇਜ ਦੇ ਸਾਹਮਣੇ ਕਾਫੀ ਥਾਂ ਖਾਲੀ ਰੱਖੀ ਤਾਂ ਮੁੰਡੇ ਭੰਗੜਾ ਵਗੈਰਾ ਪਾ ਸਕਣ। ਟੈਂਟ ਵਿੱਚ ਇੱਕ ਪਾਸੇ ਬਰਾਤੀ ਬੈਠੇ ਸਨ ਤੇ ਦੂਸਰੇ ਪਾਸੇ ਕੁੜੀ ਵਾਲਿਆਂ ਦੇ ਰਿਸ਼ਤੇਦਾਰ, ਜਿਨ੍ਹਾਂ ਵਿੱਚ ਔਰਤਾਂ ਵੀ ਸਨ। ਗਾਉਣ ਵਾਲੇ ਨੇ ਸਟੇਜ ਤੋਂ ਗਾਉਣਾ ਸ਼ੁਰੂ ਕਰ ਦਿੱਤਾ। ਉਸ ਨੇ ਅਜੇ ਦੋ ਕੁ ਹੀ ਗਾਣੇ ਗਾਏ ਸਨ ਕਿ ਜਦੋਂ ਮਨਿੰਦਰ ਨੂੰ ਸਟੇਜ ਤੇ ਚੜਾਇਆ ਚੜਾਉਣ ਦੀਆਂ ਸਿਫਾਰਸ਼ਾਂ ਹੋਣ ਲੱਗੀਆਂ। ਨਾ ਸਿਰਫ ਯੂਨੀਵਰਸਿਟੀ ਵਾਲੇ ਹੀ ਮੰਗ ਕਰਦੇ ਸਨ, ਸਗੋਂ ਗੁਰਵਿੰਦਰ ਦੇ ਰਿਸ਼ਤੇਦਾਰ ਵੀ ਗੁਰਵਿੰਦਰ ਨੂੰ ਕਹਿ ਰਹੇ ਸਨ ਕਿ ਰਾਤ ਵਾਲੇ ਮੁੰਡੇ ਨੂੰ ਸਟੇਜ ਤੇ ਚੜਾਓ। ਜਿਉਂ ਹੀ ਮਨਿੰਦਰ ਸਟੇਜ ਤੇ ਚੜ੍ਹਿਆ, ਸਾਹਮਣਿਓਂ ਗੀਤਾਂ ਦੀਆਂ ਸਿਫਾਰਸ਼ਾਂ ਹੋਣੀਆਂ ਸ਼ੁਰੂ ਹੋ ਗਈਆਂ। ਮਾਨਾ ਕਾਲੇ ਸ਼ਾਲ ਤੋਂ ਸ਼ੁਰੂਆਤ ਕਰ, ਇੱਕ ਕੁੜੀ ਕੂੰਜ ਵਰਗੀ ਦੂਜੀ ਨੇ ਕਿਹਾ। ਮਨਿੰਦਰ, ਤੂੰ ਮਰਜ਼ੀ ਨਾਲ ਸ਼ੁਰੂ ਕਰ ਯਾਰ, ਗੁਰਵਿੰਦਰ ਨੇ ਉਸ ਨੂੰ ਕਿਹਾ। ਮਨਿੰਦਰ ਨੇ ਮਾਈਕ ਫੜ ਕੇ ਹੀ ਆਪਣੀ ਮਿੱਠੀ ਤੇ ਬੁਲੰਦ ਆਵਾਜ਼ ਗਾਉਣਾ ਸ਼ੁਰੂ ਕੀਤਾ। ਕਾਲਾ ਕਾਲਾ ਸ਼ਾਲ ਉੱਤੇ ਬੂਟੀਆਂ ਦੇ ਨੇ ਲਾਲ, ਮੈਨੂੰ ਸੰਗ ਮੰਗਦੀ ਨੂੰ ਆ ਗਿਆ ਸਿਆਲ, ਐਤਕੀ ਲਿਆ ਦੇ ਚੰਨ ਵੇ, ਮੇਰਾ ਠੰਡ ਨਾਲ ਹੋਇਆ ਬੁਰਾ ਹਾਲ, ਐਤਕੀ ਲਿਆ ਦੇ ਚੰਨ ਵੇ। ਉਸ ਦੇ ਗੀਤ ਦੇ ਬੋਲਾਂ ਤੇ ਭੰਗੜੇ ਵਾਲੇ ਦੋ ਮੁੰਡੇ ਉੱਠੇ ਅਤੇ ਭੰਗੜਾ ਪਾਉਣ ਲੱਗ ਗਏ। ਸਾਰੀ ਬਰਾਤ ਤੇ ਰਿਸ਼ਤੇਦਾਰ ਮੰਤਰ ਮੁਗਧ ਹੋ ਗਏ। ਬਸ ਫਿਰ ਕੀ ਸੀ, ਇੱਕ ਤੋਂ ਬਾਅਦ ਦੂਜਾ, ਉੱਪਰੋਂ ਥਲੀ ਕਈ ਗਾਣੇ ਸੁਣਾਏ ਮਨਿੰਦਰ ਨੇ। ਉਸ ਤੋਂ ਬਾਅਦ ਜਦੋਂ ਗਾਉਣ ਵਾਲੇ ਨੇ ਮਾਈਕ ਫੜਿਆ ਤਾਂ ਸਾਹਮਣੇ ਬੈਠੇ ਸਾਰੇ ਰੌਲਾ ਪਾਉਣ ਲੱਗੇ ਵੀ ਨਹੀਂ ਗਾਉਣਾ, ਪਰ ਮਨਿੰਦਰ ਨੇ ਮਾਈਕ ਫੜ ਕੇ ਬੇਨਤੀ ਕੀਤੀ, ਮੈਂ ਤਾਂ ਤੁਹਾਡੇ ਕੋਲ ਹੀ ਹਾਂ, ਇਹਨਾਂ ਨੂੰ ਆਪਾਂ ਗਾਉਣ ਵਾਸਤੇ ਬੁਲਾਇਆ, ਸੋ ਮਿਹਰਬਾਨੀ ਕਰਕੇ ਇਹਨਾਂ ਨੂੰ ਵੀ ਸੁਣੋ, ਮੈਂ ਮਾੜਾ ਜਿਹਾ ਦਮ ਲੈ ਲਾਂ, ਫੇਰ ਆਪਾਂ ਤਾਂ ਰੌਣਕਾਂ ਲਾਈ ਜਾਣੀਆਂ। ਮਨਿੰਦਰ ਦੀ ਬੇਨਤੀ ਤੇ ਬਰਾਤੀ ਟਿਕ ਗਏ। ਸ਼ਰਾਬ ਦਾ ਦੌਰ ਚੱਲ ਰਿਹਾ ਸੀ। ਉਸ ਗਾਉਣ ਵਾਲੇ ਨੇ ਦੋ ਤਿੰਨ ਗੀਤ ਸੁਣਾਏ, ਬੈਠ ਗਿਆ। ਫਿਰ ਮਨਿੰਦਰ ਨੇ ਮਾਈਕ ਫੜ ਲਿਆ। ਇਸ ਵਾਰ ਉਸਨੇ ਕੇਦੀਪ ਤੇ ਜਗਮੋਹਨ ਕੌਰ ਦੇ ਮਸ਼ਹੂਰ ਹੋਏ ਗਾਣੇ ਤੋਂ ਸ਼ੁਰੂਆਤ ਕੀਤੀ। ਉਸਨੇ ਗਾਇਆ, ਮਛਲੀ ਤੇ ਪੱਤ ਬੇਈਮਾਨ ਹੋ ਗਏ।
ਵੇ ਲਾਲੀ ਚੂਸ ਗਏ ਬੁੱਲ੍ਹਾਂ ਦੀ ਸਾਰੀ ਮਛਲੀ, ਮਨਿੰਦਰ ਸਟੇਜ ਤੋਂ ਕਹਿੰਦਾ। ਮਛਲੀ ਥੱਲਿਓਂ ਸਾਰੇ ਮੁੰਡੇ ਇੱਕ ਆਵਾਜ਼ 'ਚ ਕਹਿੰਦੇ, ਹਾਏ ਓਏ। ਇਸ ਤਰ੍ਹਾਂ ਮਨਿੰਦਰ ਨੇ ਕਈ ਵਾਰ ਰਿਪੀਟ ਕੀਤਾ। ਸਾਰੇ ਪਾਸੇ ਰੌਣਕ ਲੱਗ ਗਈ। ਇੱਕ ਵਾਰ ਤਾਂ ਜਦੋਂ ਮਨਿੰਦਰ ਨੇ ਮਛਲੀ ਕਿਹਾ ਤਾਂ ਸਾਰੇ ਹੀ ਕਹਿਣ ਲੱਗ ਗਏ, ਹਾਏ ਓਏ। ਬਸ ਫਿਰ ਗੀਤਾਂ ਦਾ ਐਸਾ ਸਿਲਸਿਲਾ ਸ਼ੁਰੂ ਹੋਇਆ, ਪਤਾ ਹੀ ਨਹੀਂ ਲੱਗਿਆ ਕਦੋਂ ਚਾਰ ਵੱਜ ਗਏ। ਮਨਿੰਦਰ ਗਾਈ ਗਿਆ ਤੇ ਮੁੰਡੇ ਭੰਗੜਾ ਪਾਈ ਗਏ। ਰੋਟੀ ਲੱਗ ਗਈ ਸੀ। ਮਨਿੰਦਰ ਦਾ ਕਾਫੀ ਬੁਰਾ ਹਾਲ ਸੀ। ਉਹ ਲਗਾਤਾਰ ਦੋ ਘੰਟੇ ਤੋਂ ਗਾ ਰਿਹਾ ਸੀ। ਗੁਰਵਿੰਦਰ ਨੇ ਉਸ ਨੂੰ ਜੱਫੀ ਪਾ ਲਈ। ਬੱਲੇ ਬੱਲੇ ਕਰਾਤੀ ਮਾਨਾ, ਬਾਈ ਦੇ ਸਹੁਰੇ ਵੀ ਮੰਨ ਗਏ ਮੈਨੂੰ, ਤੇਰੇ ਬਾਰੇ ਪੁੱਛ-ਪੁੱਛ ਕਮਲਾ ਕਰਤਾ ਵੀ ਇਹ ਮੁੰਡਾ ਕਿੱਥੇ ਹੈ, ਕਿੱਥੋਂ ਦਾ ਹੈਗਾ। ਗੁਰਵਿੰਦਰ ਬਹੁਤ ਖੁਸ਼ ਸੀ। ਚੱਲ ਆਜਾ ਰੋਟੀ ਖਾਈਏ, ਮਨਿੰਦਰ ਨੇ ਉਸ ਨੂੰ ਰੋਟੀ ਵੱਲ ਇਸ਼ਾਰਾ ਕਰਕੇ ਕਿਹਾ। ਉਹ ਦੋਵੇਂ ਵੀ ਰੋਟੀ ਖਾਣ ਲੱਗੇ। ਰੋਟੀ ਖਾ ਕੇ ਲੁਧਿਆਣੇ ਵਾਲੇ ਸਾਰੇ ਮੁੰਡੇ ਲੁਧਿਆਣੇ ਨੂੰ ਚਲੇ ਗਏ, ਇਕੱਲਾ ਮਨਿੰਦਰ ਰਹਿ ਗਿਆ। ਪੰਜ ਵਜੇ ਡੋਲੀ ਤੁਰੀ ਬਰਾਤੀਆਂ ਨਾਲ। ਮਨਿੰਦਰ ਅੱਜ ਫਿਰ ਗੁਰਵਿੰਦਰ ਦੇ ਪਿੰਡ ਵਾਪਸ ਆ ਗਿਆ। ਅੱਜ ਰਾਤ ਫਿਰ ਰੌਣਕ ਲੱਗਣੀ ਸੀ। ਬਰਾਤ ਵਾਪਸ ਪਿੰਡ ਆ ਗਈ, ਪਰ ਮਨਿੰਦਰ ਬਹੁਤ ਥੱਕ ਗਿਆ ਸੀ। ਉਸਨੇ ਗੁਰਵਿੰਦਰ ਦੇ ਚਾਚੇ ਦੇ ਮੁੰਡੇ ਨੂੰ ਕਿਹਾ, ਜਿਨ੍ਹਾਂ ਦੇ ਘਰ ਉਹ ਰਾਤ ਸੁੱਤਾ ਸੀ, ਵੀ ਮੈਂ ਗਰਮ ਪਾਣੀ ਨਾਲ ਨਹਾ ਕੇ ਫਰੈਸ਼ ਹੋਣਾ ਚਾਹੁੰਦਾ ਹਾਂ। ਚਾਚੇ ਦਾ ਮੁੰਡਾ ਉਸ ਨੂੰ ਆਪਣੇ ਘਰ ਲੈ ਗਿਆ। ਉਸ ਦਾ ਬੈਗ ਵੀ ਲੈ ਆਇਆ ਭਾਬੀ ਕੋਲੋਂ। ਥੋੜੀ ਦੇਰ ਮਨਿੰਦਰ ਨੇ ਆਰਾਮ ਕੀਤਾ, ਫਿਰ ਗਰਮ ਪਾਣੀ ਨਾਲ ਨਹਾ ਕੇ ਫਰੈਸ਼ ਹੋ ਗਿਆ। ਉਸਨੇ ਕੱਪੜੇ ਬਦਲੇ, ਪੱਗ ਬੰਨ੍ਹੀ ਤੇ ਫਿਰ ਗੁਰਵਿੰਦਰ ਦੇ ਘਰ ਆ ਗਿਆ। ਉਸ ਵਕਤ ਤੱਕ ਨਵੀਂ ਬਹੂ ਦੀਆਂ ਸਾਰੀਆਂ ਰਸਮਾਂ ਹੋ ਗਈਆਂ ਸੀ। ਮਨਿੰਦਰ ਵੀ ਹੁਣ ਪਰਿਵਾਰ ਦੇ ਮੈਂਬਰਾਂ ਵਾਂਗ ਗੁਰਵਿੰਦਰ ਦੇ ਨਾਲ ਅੰਦਰ ਲੇਡੀਜ਼ ਕੋਲ ਹੀ ਚਲਾ ਗਿਆ। ਸਭ ਮੰਜਿਆਂ ਤੇ ਘੇਰਾ ਬੰਨ੍ਹੀ ਬੈਠੇ ਸਨ। ਇੱਕ ਮੰਜੇ ਤੇ ਨਵੀਂ ਬਹੂ ਬੈਠੀ ਸੀ। ਲੇਡੀਜ਼ ਵੀ ਸਾਰਾ ਦਿਨ ਗਿੱਧਾ ਪਾ ਪਾ ਥੱਕ ਗਈਆਂ ਸਨ, ਇਸ ਲਈ ਸਭ ਬੈਠ ਕੇ ਆਰਾਮ ਕਰ ਰਹੇ ਸਨ। ਕਦੇ-ਕਦੇ ਲੇਡੀਜ਼ ਕੋਈ ਗੀਤ ਗਾ ਲੈਂਦੀਆਂ, ਖਾਸ ਰਿਸ਼ਤੇਦਾਰ ਹੀ ਸਨ। ਆਦਮੀ ਵੀ ਵਰਾਂਡੇ 'ਚ ਬੈਠੇ ਸਨ। ਬਰਾਤ 'ਚ ਕੀ ਹੋਇਆ, ਇਸ ਦੀ ਚਰਚਾ ਵੀ ਹੋ ਰਹੀ ਸੀ। ਮਨਿੰਦਰ ਵੀ ਮੰਜੇ ਤੇ ਬੈਠ ਗਿਆ। ਹੁਣ ਸਭ ਉਸ ਨੂੰ ਜਾਣਦੇ ਸਨ ਵੀ ਇਹ ਗੁਰਵਿੰਦਰ ਦਾ ਦੋਸਤ ਹੈ, ਜੋ ਉਸ ਨਾਲ ਲੁਧਿਆਣੇ ਯੂਨੀਵਰਸਿਟੀ 'ਚ ਹੈ। ਵਿਆਹ ਵਾਲਾ ਮੁੰਡਾ ਵੀ ਮਨਿੰਦਰ ਦੇ ਨਾਲ ਆ ਕੇ ਬੈਠ ਗਿਆ। ਦਰਅਸਲ ਉਹ ਆਨੀ ਬਹਾਨੇ ਆਪਣੀ ਘਰਵਾਲੀ ਵੇਖਣਾ ਚਾਹੁੰਦਾ ਸੀ, ਪਰ ਉਹ ਦੂਜੇ ਪਾਸੇ ਮੂੰਹ ਕਰ ਕਰੀ ਲੇਡੀਜ਼ 'ਚ ਬੈਠੀ ਸੀ। ਮਾਨਾ ਹੋ ਜਾਏ ਕੁਝ ਇਸ ਮੌਕੇ ਤੇ ਯਾਰ, ਗੁਰਵਿੰਦਰ ਨੇ ਮਨਿੰਦਰ ਨੂੰ ਕਿਹਾ। ਇਸ ਦਾ ਮਤਲਬ ਕਿਸੇ ਗੀਤ ਤੋਂ ਸੀ। ਮਨਿੰਦਰ ਉਸ ਦਾ ਇਸ਼ਾਰਾ ਸਮਝ ਗਿਆ ਸੀ। ਗੁਰਵਿੰਦਰ ਦੀ ਗੱਲ ਸੁਣ ਕੇ ਸਭ ਚੁੱਪ ਕਰ ਗਏ ਤੇ ਮਨਿੰਦਰ ਦੇ ਮੂੰਹ ਵੱਲ ਦੇਖਣ ਲੱਗੇ। ਮਨਿੰਦਰ ਨੇ ਹਲਕੀ ਹਲਕੀ ਆਵਾਜ਼ 'ਚ ਧੀਆਂ ਦੇ ਵਿਛੋੜੇ ਦਾ ਗੀਤ ਸੁਣਾ ਕੇ ਸਭ ਨੂੰ ਭਾਵੁਕ ਕਰ ਦਿੱਤਾ। ਉਸ ਦੀ ਆਵਾਜ਼ ਵਿੱਚ ਜਾਦੂ ਸੀ। ਮਨਿੰਦਰ ਨੇ ਮੌਕੇ ਮੁਤਾਬਕ ਉਤੋਂ ਥੱਲੇ ਤਿੰਨ ਚਾਰ ਗੀਤ ਸੁਣਾ ਦਿੱਤੇ। ਗੁਰਵਿੰਦਰ ਦੀ ਮਾਂ ਨੇ ਉਸ ਦੇ ਗੀਤ ਤੋਂ ਖੁਸ਼ ਹੋ ਕੇ ਉਸ ਨੂੰ ਸੌ ਰੁਪਇਆ ਸ਼ਗਨ ਦਿੱਤਾ। ਭਾਵੇਂ ਮਨਿੰਦਰ ਲੈਣਾ ਨਹੀਂ ਸੀ ਚਾਹੁੰਦਾ, ਪਰ ਮਾਂ ਦਾ ਹੁਕਮ ਨਹੀਂ ਟਾਲ ਸਕਦਾ। ਉਸ ਨੇ ਪੈਸੇ ਫੜ ਜੇਬ 'ਚ ਪਾ ਲਏ। ਮਨਿੰਦਰ ਦੇ ਗੀਤ ਸੁਣ ਕੇ ਕੋਲੇ ਬੈਠੇ ਗੁਰਵਿੰਦਰ ਦੇ ਮਾਸੜ ਜੀ ਨੇ ਮਨਿੰਦਰ ਤੋਂ ਪੁੱਛਿਆ, ਕਾਕਾ ਤੂੰ ਵੀ ਲੁਧਿਆਣੇ ਯੂਨੀਵਰਸਿਟੀ 'ਚ ਪੜ੍ਹਦਾ ਗੁਰਵਿੰਦਰ ਨਾਲ? ਨਹੀਂ ਨਹੀਂ ਮਾਸੜ ਜੀ, ਇਹ ਤਾਂ ਨੌਕਰੀ ਕਰਦਾ, ਪਰ ਅਸੀਂ ਹੋਸਟਲ 'ਚ ਇਕੱਠੇ ਰਹਿੰਦੇ ਹਾਂ, ਜਵਾਬ ਗੁਰਵਿੰਦਰ ਨੇ ਦਿੱਤਾ। ਨੌਕਰੀ ਕਿੱਥੇ, ਯੂਨੀਵਰਸਿਟੀ 'ਚ ਕਰਦਾ ਬਾਹਰ?
ਮਾਸਟਰ ਜੀ, ਯੂਨੀਵਰਸਿਟੀ 'ਚ ਹੀ ਕਰਦਾਂਗਾ, ਗੁਰਵਿੰਦਰ ਨੇ ਜਵਾਬ ਦਿੱਤਾ। ਪਰ ਕਾਕਾ, ਜਿਵੇਂ ਤੂੰ ਗਾਉਣਾ, ਮੈਨੂੰ ਦੋ ਦਿਨ ਹੋ ਗਏ ਵੇਖਦੇ ਨੂੰ, ਤੂੰ ਗਾਉਣ ਵਾਲੇ ਪਾਸੇ ਕਿਉਂ ਨਹੀਂ ਜਾਂਦਾ? ਨਹੀਂ ਜੀ ਨਹੀਂ, ਬਸ ਮੈਂ ਸ਼ੌਂਕੀਆ ਹੀ ਗਾਉਂਦਾ ਹਾਂ ਇਸ ਵਿੱਚ, ਮਨਿੰਦਰ ਨੇ ਜਵਾਬ ਦਿੱਤਾ। ਮਾਸਟਰ ਜੀ ਤਕੜੇ ਘਰੋਂ ਆ, ਨੰਬਰਦਾਰਾਂ ਦਾ ਮੁੰਡਾ, ਚੰਗਰੀ ਜ਼ਮੀਨ ਜਾਇਦਾਦ ਆ, ਚੰਗੀ ਨੌਕਰੀ ਵੀ ਸ਼ੌਂਕੀਆ ਹੀ ਕਰਦਾ, ਇਹਨੂੰ ਗਾਉਣ ਵਾਲਾ ਬਣਨ ਦੀ ਕੀ ਲੋੜ ਹੈ ਭਲਾ? ਇਹ ਹੈ ਵੀ ਤੁਹਾਡੇ ਇਲਾਕੇ ਦਾ, ਗੁਰਵਿੰਦਰ ਨੇ ਗੱਲ ਪੂਰੀ ਕੀਤੀ। ਅੱਛਾ, ਕਿਹੜਾ ਪਿੰਡ ਹੈ ਕਾਕਾ ਤੇਰਾ? ਮਨਿੰਦਰ ਨੇ ਆਪਣੇ ਪਿੰਡ ਦਾ ਨਾਂ ਲੈ ਕੇ ਆਪਣੇ ਦਾਦਾ ਜੀ ਦਾ ਨਾਂ ਦੱਸਿਆ। ਅੱਛਾ ਅੱਛਾ, ਤੂੰ ਪੱਠਿਆਂ ਵਾਲਿਆਂ ਸਰਦਾਰਾਂ ਦਾ ਕਾਕਾ ਹੈ? ਹਾਂਜੀ, ਮਨਿੰਦਰ ਨੇ ਹਾਮੀ ਭਰੀ। ਲੈ ਫਿਰ ਤੂੰ ਤਾਂ ਘਰ ਦਾ ਹੀ ਮੁੰਡਾ ਨਿਕਲਿਆ। ਮੈਂ ਤੁਹਾਡੇ ਸਾਰੇ ਖਾਨਦਾਨ ਨੂੰ ਜਾਣਦਾ ਹਾਂ ਪੁੱਤਰ, ਤੇਰੇ ਦਾਦਾ ਜੀ ਨੂੰ ਤਾਂ ਮੈਂ ਕਈ ਵਾਰੀ ਮਿਲਿਆ ਵੀ ਸੀ। ਅਸੀਂ ਇੱਕ ਵਾਰ ਤੁਹਾਡੇ ਸ਼ਹਿਰ ਵਾਲੇ ਘਰ ਚ ਆਏ ਸੀ। ਬਈ ਤੇਰਾ ਪਿਤਾ ਸ਼ਰਾਬ ਬਹੁਤ ਪੀਂਦਾ ਸੀ ਉਦੋਂ। ਹੁਣ ਵੀ ਤੁਸੀਂ ਸ਼ਹਿਰ 'ਚ ਹੀ ਰਹਿੰਦੇ ਹੋ? ਨਹੀਂ ਨਹੀਂ ਜੀ, ਹੁਣ ਅਸੀਂ ਪਿੰਡ ਰਹਿੰਦੇ ਆ, ਅੱਠ ਸਾਲ ਪਹਿਲਾਂ ਪਿੰਡ ਚਲੇ ਗਏ ਸੀ, ਮਨਿੰਦਰ ਨੇ ਕਿਹਾ। ਬੇਟਾ, ਤੇਰਾ ਪਿਤਾ ਸ਼ਰਾਬ ਛੱਡ ਗਿਆ ਕਿ ਹੁਣ ਵੀ ਓਨੀ ਪੀਂਦਾ? ਛੱਡੀ ਤਾਂ ਨਹੀਂ ਜੀ, ਪਰ ਹੁਣ ਕੁਝ ਘੱਟ ਪੀਂਦੇ ਆ, ਮਨਿੰਦਰ ਨੇ ਆਪਣੇ ਪਾਪਾ ਦੀ ਸਾਈਡ ਲੈਂਦੇ ਕਿਹਾ। ਮਨਿੰਦਰ ਮਾਸੜ ਜੀ ਨਾਲ ਗੱਲੀਂ ਲੱਗਿਆ ਹੋਇਆ ਸੀ। ਦੂਜੇ ਪਾਸੇ ਮਾਸੜ ਜੀ ਦੀ ਬੇਟੀ ਰਿੰਪੀ ਆਪਣੇ ਭਰਾ ਗੁਰਵਿੰਦਰ ਤੇ ਜ਼ੋਰ ਪਾ ਰਹੀ ਸੀ ਵੀ ਮਨਿੰਦਰ ਨਾਲ ਉਸ ਨੂੰ ਮਿਲਵਾਏ। ਵੀਰੇ ਆ ਜਾ ਹੁਣ, ਉਹ ਗੁਰਵਿੰਦਰ ਨੂੰ ਬੁਲਾ ਰਹੀ ਸੀ। ਆ ਗਿਆ ਬਸ, ਗੁਰਵਿੰਦਰ ਨੇ ਕੋਲ ਆਉਂਦੇ ਕਿਹਾ। ਉਹ ਮਨਿੰਦਰ ਕੋਲੇ ਆ ਗਿਆ। ਮਨਿੰਦਰ, ਇਹ ਮੇਰੀ ਮਾਸੀ ਜੀ ਦੀ ਕੁੜੀ ਰਿੰਪੀ ਹੈ, ਚੰਡੀਗੜ੍ਹ ਪੜ੍ਹਦੀ ਹੈ। ਸਤਿ ਸ੍ਰੀ ਅਕਾਲ ਜੀ, ਮਨਿੰਦਰ ਨੇ ਦੋਵੇਂ ਹੱਥ ਜੋੜ ਕੇ ਉਸ ਨੂੰ ਬੁਲਾਇਆ। ਰਿੰਪੀ ਨੇ ਵੀ ਅੱਗੋਂ ਜਵਾਬ ਦਿੱਤਾ। ਵੀਰੇ ਉਹ ਵੀ ਕਹਿੰਦੇ, ਰਿੰਪੀ ਨੇ ਗੁਰਵਿੰਦਰ ਨੂੰ ਕਿਹਾ। ਹਾਂ ਸੱਚ ਮਨਿੰਦਰ, ਇੱਕ ਗੱਲ ਹੋਰ ਭਰਾਵਾ, ਇਹ ਤੇਰੀ ਫੈਨ ਹੋ ਗਈ, ਇਸ ਨੂੰ ਤੇਰੀ ਆਵਾਜ਼ ਬਹੁਤ ਪਸੰਦ ਹੈ, ਕਹਿ ਕੇ ਗੁਰਵਿੰਦਰ ਨੇ ਰਿੰਪੀ ਵੱਲ ਵੇਖ ਕੇ ਕਿਹਾ। ਕੁਝ ਹੋਰ ਵੀ ਕਹਿਣਾ ਜਾਂ ਬਸ? ਗੁਰਵਿੰਦਰ ਨੇ ਹੱਸ ਕੇ ਕਿਹਾ ਤੇ ਰਿੰਪੀ ਸ਼ਰਮਾ ਗਈ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ? ਮਨਿੰਦਰ ਨੇ ਰਿੰਪੀ ਨੂੰ ਪੁੱਛਿਆ। ਜੀ ਬੀਏ ਫਾਈਨਲ 'ਚ। ਵਧੀਆ ਗੱਲ ਹੈ, ਮਨਿੰਦਰ ਨੇ ਇੰਨਾ ਗੱਲ ਕਹਿ ਕੇ ਗੱਲ ਖਤਮ ਕੀਤੀ। ਕਾਫੀ ਹਨੇਰਾ ਹੋ ਗਿਆ ਸੀ। ਘਰ ਦੇ ਇੱਕ ਪਾਸੇ ਟੈਂਟ 'ਚ ਰੋਟੀ ਲੱਗੀ ਹੋਈ ਸੀ। ਗੁਰਵਿੰਦਰ ਨੇ ਮਨਿੰਦਰ ਨੂੰ ਵੀ ਰੋਟੀ ਖਾਣ ਦਾ ਇਸ਼ਾਰਾ ਕੀਤਾ। ਯਾਰ ਭੁੱਖ ਨਹੀਂ, ਉੱਥੇ ਰੋਟੀ ਲੇਟ ਖਾਧੀ ਸੀ ਆਪਾਂ, ਮੈਂ ਰਾਤ ਵਾਲੀ ਥਾਂ ਹੀ ਸੌਣਾਗਾ ਚਾਚਾ ਜੀ ਦੀ ਬੈਠਕ 'ਚ। ਨਹੀਂ ਨਹੀਂ, ਅੱਜ ਤਾਂ ਆਪਣੇ ਘਰੇ ਥਾਂ ਬਥੇਰੀ ਐ, ਉਹ ਬੈਠਕ ਅੱਜ ਖਾਲੀ ਐ ਭੂਆ ਜੀ ਹੋਰਾਂ ਵਾਲੀ, ਹੁਣ ਉਹ ਚਲੇ ਗਏ, ਉੱਥੇ ਸੋਵਾਂਗੇ ਆਪਾਂ। ਚੱਲ ਆ ਜਾ, ਜਿੰਨੀ ਭੁੱਖ ਹੈ ਖਾ ਲੈ। ਉਸਨੇ ਮਨਿੰਦਰ ਦੀ ਬਾਂਹ ਫੜੀ ਤੇ ਟੈਂਟ 'ਚ ਲੈ ਗਿਆ। ਯਾਰ ਮੇਰਾ ਬੈਗ ਤਾਂ ਚਾਚਾ ਜੀ ਦੇ ਘਰ ਹੈ, ਮਨਿੰਦਰ ਨੇ ਰੋਟੀ ਲਈ ਪਲੇਟ ਚੱਕਦੇ ਕਿਹਾ। ਤੂੰ ਰੋਟੀ ਖਾ ਲੈ, ਬੈਗ ਵੀ ਆਜੂ, ਗੁਰਿੰਦਰ ਨੇ ਉਸਨੂੰ ਕਿਹਾ। ਰੋਟੀ ਖਾ ਕੇ ਮਨਿੰਦਰ ਬੈਠਕ ਵਿੱਚ ਚਲਾ ਗਿਆ। ਉਸ ਦਾ ਬੈਗ ਵੀ ਆ ਗਿਆ। ਉਸਨੇ ਕੱਪੜੇ ਬਦਲੇ ਤੇ ਬਿਸਤਰੇ ਤੇ ਲੇਟ ਗਿਆ। ਬੈਠਕ 'ਚ ਹੋਰ ਵੀ ਦੋ ਬਿਸਤਰੇ ਲੱਗੇ, ਸ਼ਾਇਦ ਕਿਸੇ ਹੋਰ ਨੇ ਉੱਥੇ ਸੌਣਾ ਹੋਊ। ਇਹ ਸੋਚ ਕੇ ਮਨਿੰਦਰ ਨੇ ਬੈਠਕ ਦਾ ਦਰਵਾਜ਼ਾ ਖੁੱਲ੍ਹਾ ਹੀ ਰਹਿਣ ਦਿੱਤਾ ਤੇ ਆਪ ਬਿਸਤਰੇ ਤੇ ਲੇਟ ਗਿਆ। ਬਿਸਤਰੇ ਤੇ ਪੈਂਦੇ ਸਾਰ ਉਹਨੂੰ ਨੀਂਦ ਆ ਗਈ। ਉਸ ਨੂੰ ਅੱਧ ਸੁੱਤੇ ਜਿਹੇ ਨੂੰ ਮਹਿਸੂਸ ਹੋਇਆ ਜਿਵੇਂ ਬਿਸਤਰੇ 'ਚ ਕੋਈ ਉਸ ਦੇ ਨਾਲ ਆ ਕੇ ਪੈ ਗਿਆ। ਉਸ ਨੇ ਅੱਖ ਖੋਲ੍ਹੀ ਤਾਂ ਬੈਠਕ ਵਿੱਚ ਹਲਕਾ ਜਿਹਾ ਚਾਨਣ ਸੀ ਤੇ ਬਾਹਰ ਬਿਲਕੁਲ ਚੁੱਪਚਾਪ ਸੀ। ਕੂਲੇ-ਕੂਲੇ ਹੱਥ ਉਸਦੇ ਛਾਤੀ ਤੇ ਸਨ। ਉਸਨੇ ਆਬੜਵਾਰੇ ਹੋਏ ਪੁੱਛਿਆ, ਕੌਣ ਹੈ? ਉਸਦੇ ਮੂੰਹ ਤੇ ਕਿਸੇ ਨੇ ਹੱਥ ਰੱਖ ਕੇ ਹਲਕੀ ਆਵਾਜ਼ 'ਚ ਕਿਹਾ, ਮੈਂ ਹਾਂ। ਇਹ ਜਨਾਨਾ ਆਵਾਜ਼ ਸੀ ਤੇ ਮਨਿੰਦਰ ਦੀ ਜਾਣੀ ਪਹਿਚਾਨੀ। ਉਸਨੇ ਹੱਥ ਪਰੇ ਕੀਤਾ ਤੇ ਬਿਸਤਰੇ ਤੇ ਖੜਾ ਹੋ ਗਿਆ।
ਰਿੰਪੀ, ਤੂੰ ਇੱਥੇ ਕੀ ਕਰਦੀ ਹੈ? ਉਸਨੇ ਬਿਸਤਰੇ 'ਚ ਪਈ ਰਿੰਪੀ ਵੱਲ ਵੇਖਦੇ ਕਿਹਾ। ਰਿੰਪੀ ਨੇ ਮੂੰਹੋਂ ਕੁਝ ਨਹੀਂ ਕਿਹਾ ਤੇ ਮਨਿੰਦਰ ਦਾ ਹੱਥ ਫੜ ਕੇ ਉਸ ਨੂੰ ਬਿਸਤਰੇ ਤੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਨ ਲੱਗੀ। ਰਿੰਪੀ, ਇਹ ਕੀ ਕਰ ਰਹੀ ਹੈ ਤੂੰ? ਮਨਿੰਦਰ ਨੇ ਜ਼ੋਰ ਦੀ ਆਪਣਾ ਹੱਥ ਛੁਡਾਇਆ। I love you. Rimpi ਨੇ ਫਿਰ ਉਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ। ਤੂੰ ਪਾਗਲ ਹੈ? ਤੂੰ ਮੇਰੇ ਭਰਾਵਾਂ ਵਰਗੇ ਦੋਸਤ ਦੀ ਭੈਣ ਹੈ, ਤੂੰ ਮੇਰੀ ਵੀ ਭੈਣ ਹੈ। ਚੱਲ ਉੱਠ ਤੇ ਜਾ ਆਪਣੇ ਕਮਰੇ 'ਚ ਸੌਂ। ਮਨਿੰਦਰ ਨੇ ਉਸ ਨੂੰ ਡਾਂਟਦੇ ਹੋਏ ਕਿਹਾ, ਪਰ ਰਿੰਪੀ ਤਾਂ ਕਿਸੇ ਹੋਰ ਇਰਾਦੇ ਨਾਲ ਆਈ ਸੀ। ਤੂੰ ਆ ਜਾ, ਨਹੀਂ ਮੈਂ ਰੌਲਾ ਪਾ ਦੇਣਾ ਵੀ ਮੈਨੂੰ ਫੜ ਲਿਆ, ਫਿਰ ਤੇਰੇ ਨਾਲ ਕੀ ਹੋਊ ਮੈਨੂੰ ਵੀ ਨਹੀਂ ਪਤਾ। ਰਿੰਪੀ ਨੇ ਧਮਕੀ ਦਿੰਦੇ ਹੋਏ ਉਸ ਦੇ ਹੱਥ ਫੜਨ ਦੀ ਕੋਸ਼ਿਸ਼ ਕੀਤੀ। ਮੇਰੀ ਭੈਣ ਆ, ਹੱਥ ਬੰਨੇ ਤੇਰੇ ਅੱਗੇ, ਤੂੰ ਜਾ। ਮਨਿੰਦਰ ਨੇ ਉਸ ਦੀ ਮਿੰਨਤ ਕੀਤੀ। ਇਸ ਤੋਂ ਪਹਿਲਾਂ ਕਿ ਰਿੰਪੀ ਕੁਝ ਬੋਲਦੀ, ਬੈਠਕ ਦਾ ਦਰਵਾਜ਼ਾ ਖੋਲ੍ਹ ਕੇ ਗੁਰਵਿੰਦਰ ਅੰਦਰ ਆ ਗਿਆ। ਗੁਰਵਿੰਦਰ ਨੂੰ ਅਚਾਨਕ ਬੈਠੇ ਵੇਖ ਕੇ ਮਨਿੰਦਰ ਤੇ ਰਿੰਪੀ ਦੋਨੋਂ ਘਬਰਾ ਗਏ। ਇਸ ਤੋਂ ਪਹਿਲਾਂ ਗੁਰਵਿੰਦਰ ਕੁਝ ਬੋਲਦਾ, ਰਿੰਪੀ ਬਿਸਤਰੇ ਤੋਂ ਉੱਠੀ ਤੇ ਬੈਠਕ ਚੋਂ ਬਾਹਰ ਭੱਜ ਗਈ। ਮਨਿੰਦਰ ਤੇ ਗੁਰਵਿੰਦਰ ਆਹਮਣੇ ਸਾਹਮਣੇ ਖੜੇ ਸਨ। ਗੁਰੀ ਇਹ, ਮਨਿੰਦਰ ਨੇ ਆਪਣੀ ਸਫਾਈ ਦੇਣ ਲਈ ਆਪਣਾ ਮੂੰਹ ਅਜੇ ਖੋਲ੍ਹਿਆ ਹੀ ਸੀ ਕਿ ਗੁਰਵਿੰਦਰ ਬੋਲ ਪਿਆ। ਮੈਂ ਸਭ ਸੁਣ ਲਿਆ ਯਾਰ, ਇਹ ਕਮਲੀ ਜਿਹੀ ਇੰਨੀ ਵੱਡੀ ਹੋ ਗਈ, ਅੱਜ ਪਤਾ ਲੱਗਾ। ਇੰਨਾ ਕਹਿ ਕੇ ਗੁਰਵਿੰਦਰ ਨੇ ਮਨਿੰਦਰ ਨੂੰ ਜੱਫੀ ਪਾ ਲਈ। ਮਨਿੰਦਰ ਦੇ ਸਾਹ 'ਚ ਸਾਹ ਆਇਆ। ਉਹਨੂੰ ਲੱਗਿਆ ਸੀ ਕਿਧਰੇ ਗੁਰਵਿੰਦਰ ਉਸ ਨੂੰ ਗਲਤ ਨਾ ਸਮਝੇ। ਮਾਨਾ, ਐਵੇਂ ਨਹੀਂ ਲੋਕੀ ਤੈਨੂੰ ਪਸੰਦ ਕਰਦੇ, ਤੂੰ ਯਾਰਾਂ ਦਾ ਯਾਰ ਹੈ। ਗੁਰਵਿੰਦਰ ਨੇ ਇੱਕ ਵਾਰੀ ਫਿਰ ਉਸ ਨੂੰ ਜੱਫੀ ਪਾ ਲਈ। ਨਹੀਂ, ਕੋਈ ਨਹੀਂ ਯਾਰ, ਮੈਨੂੰ ਤਾਂ ਖੁਸ਼ੀ ਹੋ ਕਿ ਤੂੰ ਮੈਨੂੰ ਗਲਤ ਨਹੀਂ ਸਮਝ ਲਿਆ। ਰਿੰਪੀ ਅਜੇ ਨਾ ਸਮਝਿਆ, ਪਿਆਰ ਨਾਲ ਸਮਝਾਈਂ ਉਸ ਨੂੰ। ਹਾਂ, ਪਿਆਰ ਨਾਲ ਹੀ ਸਮਝਾਊਂ, ਮੈਂ ਕਿਸੇ ਕੋਲੇ ਵੀ ਕਿਸੇ ਗੱਲ ਦਾ ਜ਼ਿਕਰ ਨਹੀਂ ਕਰਦਾ। ਚੱਲ ਤੂੰ ਆਰਾਮ ਕਰ, ਗੁਰਿੰਦਰ ਨੇ ਕਿਹਾ। ਨਾ ਭਰਾਵਾ, ਮੈਂ ਨਹੀਂ ਇਕੱਲਾ ਇੱਥੇ ਪੈਣਾ, ਇੱਥੇ ਜਾਂ ਤੂੰ ਆ ਜਾ ਜਾਂ ਮੈਨੂੰ ਚਾਚੇ ਦੀ ਬੈਠਕ ਤੇ ਛੱਡ ਆ। ਮਨਿੰਦਰ ਡਰ ਗਿਆ ਸੀ। ਉਹ ਨਹੀਂ ਯਾਰ, ਤੂੰ ਬੈਠਕ ਨੂੰ ਅੰਦਰੋਂ ਕੁੰਡਾ ਲਾ ਲੈ ਤੇ ਆਰਾਮ ਨਾਲ ਸੌਂ ਜਾ। ਇੰਨਾ ਕਹਿ ਕੇ ਗੁਰਵਿੰਦਰ ਚਲਾ ਗਿਆ ਤੇ ਮਨਿੰਦਰ ਨੇ ਬੈਠਕ ਨੂੰ ਅੰਦਰੋਂ ਕੁੰਡਾ ਲਾ ਲਿਆ।
ਗੁਰਵਿੰਦਰ ਦੇ ਭਰਾ ਦੇ ਵਿਆਹ ਕਰਕੇ ਮਨਿੰਦਰ ਪੰਦਰਾਂ ਦਿਨ ਪਿੰਡ ਨਹੀਂ ਜਾ ਸਕਿਆ। ਪਿੰਡ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ। ਉਹ ਜਦੋਂ ਪਿੰਡ ਗਿਆ, ਸਭ ਤੋਂ ਪਹਿਲਾਂ ਮਾਂ ਨੇ ਉਸ ਦੀ ਕਲਾਸ ਲਾਈ, ਪਿਛਲੇ ਹਫ਼ਤੇ ਕਿਉਂ ਨਹੀਂ ਆਇਆ? ਤਾਂ ਕੁਝ ਦੱਸ ਕੇ ਗਿਆ? ਅਸੀਂ ਦੋ ਦਿਨ ਉਡੀਕਦੇ ਰਹੇ। ਮਾਂ ਨੇ ਬਿਨਾਂ ਖੈਰ ਸੁੱਖ ਪੁੱਛੇ ਹੀ ਉਸਦੇ ਸਵਾਲ ਦਾਗ ਦਿੱਤੇ। ਮਾਂ, ਮੇਰੇ ਦੋਸਤ ਦੇ ਭਰਾ ਦਾ ਵਿਆਹ ਸੀ ਪਿਛਲੇ ਐਤਵਾਰ, ਮੈਂ ਤਾਂ ਨਹੀਂ ਆ ਸਕਿਆ। ਦੱਸ ਨਹੀਂ ਸਕਦਾ ਸੀ? ਕਿੰਨੇ ਕੰਮ ਪਏ ਨੇ ਕਰਨ ਵਾਲੇ, ਆ ਦਿਹਾੜੀਏ ਪੈਸਿਆਂ ਨੂੰ ਮੇਰੀ ਜਾਨ ਖਾ ਗਏ। ਮਾਂ, ਤੂੰ ਦੇ ਦੇਣੇ ਸੀ ਪੈਸੇ, ਇਸ 'ਚ ਮੈਨੂੰ ਉਡੀਕਣ ਵਾਲੀ ਕਿਹੜੀ ਗੱਲ ਹੈ? ਉਹਨਾਂ ਵਿਚਾਰਿਆਂ ਨੂੰ ਪੈਸਿਆਂ ਦੀ ਲੋੜ ਹੋਵੇਗੀ। ਨਾ ਭਾਈ, ਮੈਂ ਤਾਂ ਦੁਆਨੀ ਨਹੀਂ ਦਿੱਤਾ, ਕਿਹਾ ਵੀ ਜਦੋਂ ਮੁੰਡਾ ਆਊ ਉਦੋਂ ਆ ਜਾਇਓ। ਮਾਂ, ਉਹ ਵਿਚਾਰੇ ਦਿਹਾੜੀਦਾਰ ਹਨ, ਰੋਜ਼ ਦਾ ਕਮਾ ਕੇ ਖਾਣ ਵਾਲੇ। ਤੂੰ ਦਸ ਦਿਨ ਉਹਨਾਂ ਨੂੰ ਪੈਸੇ ਨਹੀਂ ਦਿੱਤੇ, ਹੁਣ ਨਹੀਂ ਆਉਂਦੇ ਉਹ ਕਦੇ ਵੀ ਦਿਹਾੜੀ ਆਪਣੇ। ਬਥੇਰੇ ਤੁਰੇ ਫਿਰਦੇ ਨੇ ਦਿਹਾੜੀ ਦੇ ਆਉਣ ਵਾਲੇ, ਦਸ ਦਿਨਾਂ 'ਚ ਕੀ ਜਾਨ ਨਿਕਲ ਗਈ ਉਹਨਾਂ ਦੀ, ਐਵੇਂ ਭੌਂਕਦੇ ਨੇ। ਨਾਲੇ ਤੂੰ ਵੀ ਬਾਹਲੀ ਤਾਰੀਫਦਾਰੀ ਕਰਦਾ ਰਹਿਣਾ ਇਹਨਾਂ ਦੀ, ਇਹ ਤਾਂ ਜੁੱਤੀ ਥੱਲੇ ਹੀ ਸੂਤ ਆਉਂਦੇ ਨੇ। ਮਾਂ ਨੂੰ ਆਪਦੇ ਕੀਤੇ ਦਾ ਕੋਈ ਪਛਤਾਵਾ ਨਹੀਂ ਸੀ, ਪਰ ਮਨਿੰਦਰ ਨੂੰ ਮਾਂ ਦਾ ਇਹ ਵਿਹਾਰ ਜਮਾਂ ਚੰਗਾ ਨਹੀਂ ਲੱਗਿਆ। ਉਹ ਮਾਂ ਤੋਂ ਪੈਸੇ ਲੈ ਕੇ ਆਪ ਉਹਨਾਂ ਦੇ ਘਰ ਦੇਣ ਗਿਆ।
ਚਾਚਾ ਘਰੇ ਹੀ ਐ? ਉਸਨੇ ਦੀਪੇ ਦੇ ਬੂਹੇ ਅੱਗੇ ਆਵਾਜ਼ ਮਾਰੀ। ਨਹੀਂ ਭਾਈ, ਘਰੇ ਨਹੀਂ। ਤੂੰ ਕੌਣ ਹੈ ਭਾਈ? ਚਾਚੀ, ਮੈਂ ਨੰਬਰਦਾਰਾਂ ਦਾ ਮੁੰਡਾ ਗਾ ਮਨਿੰਦਰ। ਚਾਚੇ ਨੂੰ ਦਿਹਾੜੀ ਦੇ ਪੈਸੇ ਦਿਹਾੜੀਆਂ ਦੇ ਪੈਸੇ ਦੇਣ ਆਇਆ ਸੀ। ਇਸ ਤੋਂ ਪਹਿਲਾਂ ਕਿ ਦੀਪੇ ਦੀ ਘਰਵਾਲੀ ਕੁਝ ਬੋਲਦੀ, ਪਿੱਛੋਂ ਦੀਪਾ ਆ ਗਿਆ। ਆ ਵੀ ਭਤੀਜ, ਕਿਵੇਂ ਆਇਆ? ਉਸਨੇ ਮਨਿੰਦਰ ਨੂੰ ਪਿੱਛੋਂ ਆਵਾਜ਼ ਮਾਰੀ। ਚਾਚਾ, ਮੈਂ ਤਾਂ ਤੇਰੇ ਪੈਸੇ ਦੇਣ ਆਇਆ। ਚਾਚਾ, ਦਰਅਸਲ ਮੈਂ ਪਿਛਲੇ ਐਤਵਾਰ ਪਿੰਡ ਨਹੀਂ ਆਇਆ। ਮਾਂ ਦਾ ਤਾਂ ਤੈਨੂੰ ਪਤਾ ਹੀ ਆ, ਉਹ ਮੈਥੋਂ ਬਿਨਾਂ ਪੈਸੇ ਨਹੀਂ ਦਿੰਦੀ। ਲੈ, ਆ ਵੀ ਕੋਈ ਗੱਲ ਹੋਈ? ਜਦੋਂ ਬੰਦਾ ਸਾਰਾ ਦਿਨ ਖੇਤ 'ਚ ਖਪਦਾ, ਉਦੋਂ ਨਹੀਂ ਭਾਈ ਤੇਰੀ ਮਾਂ ਨੂੰ ਪਤਾ ਲੱਗਦਾ। ਦੀਪੇ ਦੇ ਘਰ ਵਾਲੀ ਅੰਦਰੋਂ ਨਿਕਲਦੀ ਨੇ ਕਿਹਾ। ਵੀਹ ਗੇੜੇ ਮਾਰ ਲਏ ਤੁਹਾਡੇ ਘਰੇ, ਪਰ ਤੇਰੀ ਮਾਂ ਨੇ ਤਾਂ ਗੱਲ ਸੁਣੀ ਨਹੀਂ। ਕਿਉਂ ਭੌਂਕੀ ਜਾਨੀ ਐ? ਮੁੰਡੇ ਨੇ ਕਹਿ ਤਾਂ ਦਿੱਤਾ ਵੀ ਇਹ ਨਹੀਂ ਆਇਆ ਪਿਛਲੇ ਐਤਵਾਰ। ਹੁਣ ਵਿਚਾਰਾ ਘਰੇ ਦੇਣ ਆਇਆ ਤਾਂ ਤੂੰ ਭੌਂਕਣ ਲੱਗ ਗਈ। ਦੀਪਾ ਆਪਦੇ ਘਰ ਵਾਲੀ ਦੇ ਗਲ ਪੈ ਗਿਆ। ਉਹ ਨਹੀਂ ਚਾਚਾ, ਚਾਚੀ ਵੀ ਸਹੀ ਆ ਆਪਦੀ ਥਾਂ ਤੇ। ਤੂੰ ਆ ਲੈ ਪੈਸੇ, ਅਗਲੀ ਵਾਰੀ ਮੈਂ ਐਡਵਾਂਸ ਦੇ ਕੇ ਜਾਊਂ। ਚਾਚਾ, ਦਿਹਾੜੀ ਤੋਂ ਜਵਾਬ ਨਹੀਂ ਦੇਣਾ। ਮਨਿੰਦਰ ਨੇ ਪੈਸੇ ਫੜਾਉਂਦੇ ਕਿਹਾ। ਲੈ ਭਤੀਜੇ, ਦਿਹਾੜੀ ਤੋਂ ਜਵਾਬ ਕਿਉਂ ਦੇਣਾ? ਤੂੰ ਤਾਂ ਭਾਵੇਂ ਅੱਧੀ ਰਾਤ ਹਾਕ ਮਾਰ ਲਈਂ, ਤੇਰੇ ਮੂੰਹ ਨੂੰ ਤਾਂ ਆਉਣਾ ਆ ਸੀ ਤਾਂ। ਨੰਬਰਦਾਰ ਤੇ ਨੰਬਰਦਾਰਨੀ ਦਾ ਸੁਭਾਅ ਤਾਂ ਕੱਬਾ ਹੀ ਆ। ਦੀਪੇ ਨੇ ਸੱਚੀ ਗੱਲ ਦੱਸ ਦਿੱਤੀ। ਪੈਸੇ ਦੇ ਕੇ ਮਨਿੰਦਰ ਘਰ ਆ ਗਿਆ। ਘਰ ਆਉਂਦੇ ਦੇ ਮਾਂ ਗਲ ਪੈ ਗਈ। ਨਾ ਤੂੰ ਚਾਹ ਨਾ ਪਾਣੀ, ਪਹਿਲਾਂ ਪੈਸੇ ਦੇਣ ਭੱਜ ਗਿਆ, ਕਿ ਜਾਨ ਨਿਕਲ ਗਈ ਇਹਨਾਂ ਦੀ ਦੋ ਦਿਨ ਨਾਲ। ਚੱਲ ਕੋਈ ਨੀ ਮਾਂ, ਗਰੀਬ ਦਾ ਹੱਕ ਨਹੀਂ ਰੱਖਣਾ ਚਾਹੀਦਾ। ਇਹ ਮਸਤੇ ਵੇ ਨੇ, ਕੋਈ ਗਰੀਬ ਗਰੂਬ ਨਹੀਂ। ਦਿਹਾੜੀ ਲਾ ਜਾ ਕੇ ਪੱਲੇ ਕੁਝ ਨਹੀਂ ਪਾਉਂਦੇ। ਤਿੰਨ ਵਾਰੀ ਚਾਹ ਪੀਂਦੇ ਨੇ, ਦੋ ਵਾਰੀ ਰੋਟੀ ਖਾਂਦੇ ਨੇ। ਚੱਲ ਕੋਈ ਨਾ ਮਾਂ। ਮਨਿੰਦਰ ਨੇ ਮਾਂ ਨਾਲ ਜ਼ਿਆਦਾ ਬਹਿਸ ਕਰਨ ਦੀ ਠੀਕ ਨਹੀਂ ਸਮਝੀ। ਲੈ ਲੈ, ਇਹਨਾਂ ਦੇ ਚੱਕਰ 'ਚ ਤਾਂ ਮੈਂ ਦੱਸਣਾ ਭੁੱਲ ਗਈ ਵੀ ਤੇਰੀ ਬਲਬੀਰ ਮਾਸੀ ਦੇ ਜੀਜੇ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਅੱਛਾ, ਉਹ ਕਿੱਥੇ ਰਹਿੰਦੇ ਸੀ? ਮਨਿੰਦਰ ਨੇ ਪੁੱਛਿਆ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।